ਰੈਲੀ 'ਚ ਇਕੱਤਰ ਹਲਕਾ ਭੁਲੱਥ ਦੀ ਸਟੇਜ ਉੱਪਰ ਸੁਸ਼ੋਭਿਤ ਔਰ ਹਾਲ ਦੇ ਵਿੱਚ ਬੈਠੀ ਸਾਰੀ ਸਤਿਕਾਰਯੋਗ ਕਰੀਮ, ਪਹਿਲਾਂ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਾ ਪਹਿਲਾਂ ਤਾਂ ਮੈਂ ਬਹੁਤ ਮਸ਼ਕੂਰ ਹਾਂ, ਧੰਨਵਾਦ ਕਰਦਾ ਛੋਟੇ ਜਿਹੇ ਸੱਦੇ ਤੇ ਜਿਹੜੇ ਪਿੰਡਾਂ ਤੋਂ ਬਹੁਤ ਕਰੀਮ ਪੱਗਬੰਨ੍ਹ ਬੰਦੇ, ਜ਼ਿੰਮੇਵਾਰ ਵਿਅਕਤੀ, ਸਰਪੰਚ, ਜ਼ਿਲ੍ਹਾ ਪ੍ਰੀਸ਼ਦਾਂ ਦੇ ਮੈਂਬਰ, ਨਗਰ ਪੰਚਾਇਤਾਂ ਦੇ ਪ੍ਰਧਾਨ, ਨੰਬਰਦਾਰ ਸਾਹਿਬ, ਉਹ ਤੁਸੀਂ ਸਾਰੇ ਅੱਜ ਇੱਥੇ ਇਸ ਮੀਟਿੰਗ ਵਿੱਚ ਪਧਾਰੇ ਹੋ, ਤੁਹਾਡਾ ਧੰਨਵਾਦ। ਇਸ ਤੋਂ ਪਹਿਲਾਂ ਕਿ ਮੈਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰਾਂ, ਪਹਿਲਾਂ ਜਿਹੜਾ ਮਕਸਦ ਹੈ ਸੰਵਿਧਾਨ। ਸਾਡਾ ਸੰਵਿਧਾਨ ਦੇਸ਼ ਦਾ ਜਦੋਂ ਆਜ਼ਾਦ ਹੋਏ ਤੇ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹ ਦੇਸ਼ ਜਿਹੜਾ ਵਾ ਕਿਸੇ ਮੈਕੈਨਿਜ਼ਮ ਨਾਲ, ਕਿਸੇ ਕਨਸਟੀਟਿਊਸ਼ਨ ਨਾਲ, ਸੰਵਿਧਾਨ ਦੇ ਨਾਲ ਚੱਲੇ। ਪਰ ਪਹਿਲਾਂ ਤਾਂ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਨੈਸ਼ਨਲ ਪੱਧਰ ਤੇ, ਸੈਂਟਰ ਪੱਧਰ ਤੇ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਆ, ਉਹਨਾਂ ਨੇ ਜਿੰਨੇ ਦੇਸ਼ ਦੇ ਜਿਹੜੇ ਅਸਲ ਇੰਸਟੀਟਿਊਸ਼ਨ ਸੀ, ਜਿਹੜੇ ਅਦਾਰਿਆਂ ਦੇ ਰਾਹੀਂ ਜਮਹੂਰੀਅਤ ਮਜ਼ਬੂਤ ਹੋਣੀ ਸੀ, ਚਾਹੇ ਉਹ ਚੋਣ ਕਮਿਸ਼ਨ ਹੈ, ਚਾਹੇ ਉਹ ਆਰਟੀਆਈ ਕਮਿਸ਼ਨ ਹੈ, ਚਾਹੇ ਉਹ ਸੈਂਟਰਲ ਵਿਜੀਲੈਂਸ ਕਮਿਸ਼ਨ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਦੇਸ਼ ਦੀ ਲੋਕ ਸਭਾ, ਪਾਰਲੀਮੈਂਟ ਤੇ ਰਾਜ ਸਭਾ ਹੈ, ਚਾਹੇ ਉਹ ਦੇਸ਼ ਦੇ ਵਿੱਚ ਇਸ ਵਕਤ ਜਿਹੜਾ ਸਾਡਾ ਇੰਪੋਰਟੈਂਟ ਸਤੰਭ ਹੈ, ਜੁਡੀਸ਼ਰੀ ਹੈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਸਾਲਾਂ ਤੋਂ ਬੀਜੇਪੀ ਦੀ ਸਰਕਾਰ ਨੇ ਜਿੰਨੀ ਉਹਦੇ ਕੋਲ ਮਸ਼ੀਨਰੀ ਸਰਕਾਰੀ ਅਵੇਲੇਬਲ ਸੀਗੀ, ਚਾਹੇ ਉਹ ਸੀਬੀਆਈ ਸੀ ਤੇ ਚਾਹੇ ਉਹ ਈਡੀ ਸੀ, ਇਨਕਮ ਟੈਕਸ ਦੀਆਂ ਅਥਾਰਟੀਜ਼ ਸੀ, ਉਹਨਾਂ ਦਾ ਉਪਯੋਗ ਦੇਸ਼ ਦੀ ਬਿਹਤਰੀ ਲਈ ਨਹੀਂ ਕੀਤਾ। ਜਿਹੜੇ ਵੱਡੇ ਆਦਮੀ ਚੋਰੀਆਂ ਕਰਦੇ ਨੇ, ਜਿਨ੍ਹਾਂ ਦਾ ਨਾਮ ਅਕਸਰ ਹੁਣ ਪ੍ਰਚਲਿਤ ਹੋ ਗਿਆ ਦੇਸ਼ 'ਚ, ਅਡਾਨੀ ਤੇ ਅੰਬਾਨੀ, ਜਿਨ੍ਹਾਂ ਨੇ ਇੱਕ ਇੱਕ ਘਰਾਣੇ ਨੇ, ਆਪਾਂ ਗਿਣਤੀ ਨਹੀਂ ਕਰ ਸਕਦੇ, ਕਈ ਕਈ ਲੱਖ ਕਰੋੜ ਰੁਪਏ ਦੀ ਜਾਇਦਾਦ ਬਣਾ ਲਈ ਆ ਥੋੜ੍ਹੇ ਜਿਹੇ ਸਮੇਂ ਦੇ ਵਿੱਚ। ਇਹ ਏਜੰਸੀਆਂ ਉਹਨਾਂ ਦੇ ਖਿਲਾਫ ਵਰਤੀਆਂ ਜਾਣੀਆਂ ਚਾਹੀਦੀਆਂ ਸੀ, ਦੇਸ਼ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ ਚਾਹੀਦਾ ਸੀ, ਲੇਕਿਨ ਇਹ ਸਾਰਾ ਕੰਮ ਸਿਆਸੀ ਬਦਲਾਖੋਰੀ ਤੇ ਉਤਰ ਆਇਆ। ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੱਕ ਕੋਈ ਵਿਰੋਧੀ ਧਿਰ ਦਾ ਨੇਤਾ ਨਹੀਂ ਬਖਸ਼ਿਆ ਗਿਆ। ਸਾਰਿਆਂ ਦੇ ਉੱਤੇ ਈਡੀ ਤੇ ਸੀਬੀਆਈ ਦੇ ਮੁਕੱਦਮੇ ਬਣਾਏ ਗਏ। ਮੈਂ, ਜਿਵੇਂ ਤੁਸੀਂ ਸਾਰੇ ਕਿਸਾਨ ਝੰਡੇ ਲੈ ਕੇ ਆਏ ਹੋ ਆ, ਮੇਰੇ ਵੀ ਤੁਹਾਡੇ ਵਾਂਗੂ ਹਰੇ ਰੰਗ ਦੀ ਕਿਸਾਨ ਦੀ ਪੱਗ ਬੰਨ੍ਹੀ ਹੋਈ ਆ। ਮੈਂ ਤਾਂ ਨਾ ਕੋਈ ਵਪਾਰ ਕਰਾਂ, ਨਾ ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਕੋਈ ਧੰਦਾ। ਲੇਕਿਨ ਈਡੀ ਨੇ ਮੇਰੇ ਉੱਤੇ ਵੀ ਜਿਹੜਾ ਸੀਗਾ ਛਾਪਾਮਾਰੀ ਕਰਕੇ ਮੈਨੂੰ ਗ੍ਰਿਫਤਾਰ ਕੀਤਾ, ਮੈਨੂੰ ਪਟਿਆਲੇ ਜੇਲ੍ਹ 'ਚ ਰੱਖਿਆ। ਇਹਦਾ ਮਤਲਬ ਕੀ ਸੀਗਾ? ਇਹ ਤਾਂ ਬਣੀ ਤਾਂ ਸੀਗੀ, ਇਹ ਜਿਹੜੇ ਵੱਡੇ ਵੱਡੇ ਕਾਰੋਬਾਰੀ ਨੇ, ਜਿਨ੍ਹਾਂ ਦੀਆਂ ਮਿੱਲਾਂ ਨੇ, ਸ਼ਰਾਬ ਦੀਆਂ ਫੈਕਟਰੀਆਂ ਨੇ, ਬਣੀ ਤਾਂ ਉਹਨਾਂ ਲਈ ਸੀ, ਲੇਕਿਨ ਗ੍ਰਿਫਤਾਰ ਖਹਿਰੇ ਵਰਗੇ ਅਨੇਕਾਂ ਸੈਂਕੜੇ ਬੰਦੇ ਇੰਡੀਆ ਦੇ ਵਿੱਚ, ਕਿਉਂਕਿ ਆਪਾਂ ਜਿੱਦਾਂ ਤੁਸੀਂ ਸਾਰਿਆਂ ਨੇ ਜ਼ਿਕਰ ਕੀਤਾ ਕਿ ਮੈਨੂੰ ਮੇਰੇ ਸੰਸਕਾਰਾਂ 'ਚ ਸਿਖਾਇਆ ਗਿਆ ਵਾ ਕਿ ਕੋਈ ਵੀ ਬੇਇਨਸਾਫੀ ਨੂੰ ਮੂਕ ਦਰਸ਼ਕ ਬਣ ਕੇ ਨਹੀਂ ਦੇਖਣਾ, ਉਹਦੇ ਖਿਲਾਫ ਆਵਾਜ਼ ਉਠਾਉਣੀ ਆ। ਤੇ ਮੈਂ ਚਾਹੇ ਉਹ ਕਿਸਾਨ ਅੰਦੋਲਨ ਸੀ, ਉਹ ਨਵਰੀਤ ਡਿਬਡਿਬਾ ਮਰ ਗਿਆ ਟਰੈਕਟਰ ਪਰੇਡ 'ਚ, ਜਾਂ ਪੰਜਾਬ ਦੇ ਵਿੱਚ ਹੋਰ ਯੁਆਪਾ ਤੇ ਐਨਐਸਏ ਦੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਦਾ, ਉਹਨਾਂ ਨੇ ਕਿਤੇ ਮੈਨੂੰ ਦੇਖ ਲਿਆ ਕਿ ਇੱਕ ਖਹਿਰਾ ਵੀ ਫਿਰਦਾ ਇੱਥੇ, ਚੱਕ ਕੇ ਈਡੀ ਦੇ ਪਰਚਾ ਦਰਜ ਕਰਕੇ ਤੇ ਮੈਨੂੰ ਜੇਲ੍ਹ ਭੇਜ ਦਿੱਤਾ। ਇਸ ਤਰ੍ਹਾਂ ਨਾਲ ਉਹਨਾਂ ਨੇ ਮੀਡੀਆ ਵੀ ਅੱਜ ਕਬਜ਼ੇ 'ਚ ਕੀਤਾ ਹੋਇਆ। ਔਰ ਮੈਂ ਵੈਸੇ ਇੱਥੇ ਅੱਜ ਨਾਰਮਲੀ ਮੈਂ ਕਦੀ ਖੁਸ਼ਾਮਦ ਨਹੀਂ ਕੀਤੀ ਕਿਸੇ ਜ਼ਿੰਦਗੀ 'ਚ, ਲੇਕਿਨ ਮੈਂ ਰਾਹੁਲ ਗਾਂਧੀ ਦੀ ਬਤੌਰ ਲੀਡਰ ਆਫ ਆਪੋਜੀਸ਼ਨ ਇਸ ਦੇਸ਼ ਵਿੱਚ ਅੱਜ ਉਹਦੀ ਬਹੁਤ ਜੰਮ ਕੇ ਤਾਰੀਫ ਕਰਨਾ ਚਾਹੁੰਦਾ। ਔਰ ਮੈਂ ਤਾਂ ਕਹੂੰਗਾ ਕਿ ਇੱਕ ਵਾਰ ਜ਼ੋਰਦਾਰ ਤਾੜੀਆਂ ਉਸ ਬੰਦੇ ਵਾਸਤੇ ਮਾਰੋ। ਕੱਲਾ ਹੀ ਲੜ ਰਿਹਾ ਯਾਰ, ਕੱਲਾ ਹੀ। ਠੀਕ ਹੈ, ਬਾਕੀ ਸਾਰੀ ਆਪੋਜੀਸ਼ਨ ਨਾਲ ਹੈ ਉਹਦੇ, ਪਰ ਤੁਸੀਂ ਦੇਖੋ ਨਾ ਤਾਨਾਸ਼ਾਹ ਸਿਸਟਮ ਕੀ ਆ। ਉਹਦੇ ਟੱਬਰ ਦੇ ਉੱਤੇ ਈਡੀ ਦੀ ਜਾਂਚ ਬਿਠਾਈ ਹੋਈ ਆ, ਉਹਦੀ ਭੈਣ ਦੇ ਉੱਤੇ, ਉਹਦੇ ਭਣੋਈਏ ਦੇ ਉੱਤੇ, ਉਹਦੀ ਮਾਤਾ ਦੇ ਉੱਤੇ, ਲੇਕਿਨ ਉਹ ਡਰਿਆ ਨਹੀਂਗਾ। ਔਰ ਉਹਨੇ ਆਪਣਾ ਜਿਹੜਾ ਪਾਰਲੀਮੈਂਟ ਦੇ ਅੰਦਰ ਤੇ ਪਾਰਲੀਮੈਂਟ ਦੇ ਬਾਹਰ ਜੋ ਲੀਡਰ ਆਫ ਆਪੋਜੀਸ਼ਨ ਦਾ ਇੱਕ ਵਿਰੋਧੀ ਧਿਰ ਦਾ ਰੋਲ ਬਣਦਾ ਸੀਗਾ, ਉਹਨੇ ਦੇਸ਼ ਪੱਧਰ ਦੇ ਉੱਤੇ ਦੱਸਿਆ ਕਿ ਕਿਵੇਂ ਦਾ ਲੀਡਰ ਆਫ ਆਪੋਜੀਸ਼ਨ ਹੋਣਾ ਚਾਹੀਦਾ। ਬਹੁਤ ਮਿਹਨਤ ਕੀਤੀ। ਔਰ ਤਾਜ਼ਾ ਹੁਣ ਬੀਜੇਪੀ ਦੇ ਉੱਤੇ ਇਸ ਵਕਤ ਕੀ ਆ ਕਿ ਇਲਜ਼ਾਮ ਲੱਗ ਗਿਆ ਪਾਰਲੀਮੈਂਟ ਦੇ ਅੰਦਰ ਤੇ ਬਾਹਰ ਕਿ ਇਹ ਵੋਟਾਂ ਚੋਰੀ ਕਰਦੇ ਨੇ, ਕਿਉਂਕਿ ਮਹਾਰਾਸ਼ਟਰ ਦੀ ਇਲੈਕਸ਼ਨ ਦਾ ਸਬੂਤ ਪੇਸ਼ ਕੀਤਾ ਪੂਰੀ ਰਿਸਰਚ ਕਰਕੇ, ਹਰਿਆਣੇ ਦੀ ਇਲੈਕਸ਼ਨ ਦਾ, ਤੇ ਹੁਣ ਬਿਹਾਰ ਦੀ ਇਲੈਕਸ਼ਨ ਹੋਣ ਜਾ ਰਹੀ ਆ। ਤੇ ਜੇ ਯਾਰ ਉਹ ਵੋਟਾਂ ਚੋਰੀ ਕਰਕੇ ਸਰਕਾਰਾਂ ਬਣਾਉਣੀਆਂ ਤੇ ਫਿਰ ਜਮਹੂਰੀਅਤ ਦਾ ਇਹ ਪਖੰਡ ਜਿਹੜਾ ਬੰਦ ਕਰ ਦੇਣਾ ਚਾਹੀਦਾ। ਇਸ ਦੇ ਉੱਤੇ ਰਾਹੁਲ ਗਾਂਧੀ ਨੇ ਵੋਟ ਚੋਰੀ ਦੇ ਨਾਮ ਦੇ ਉੱਤੇ ਬਹੁਤ ਪੁਖਤਾ ਰਿਸਰਚ ਕਰਕੇ ਐਦਾਂ ਦੇ ਸਬੂਤ ਪੇਸ਼ ਕਰ ਦਿੱਤੇ ਕਿ ਨਾ ਇਲੈਕਸ਼ਨ ਕਮਿਸ਼ਨ ਦੇ ਕੋਲ ਕੋਈ ਜਵਾਬ ਹੈ ਤੇ ਨਾ ਦੇਸ਼ ਤੇ ਰਾਜ ਕਰਨ ਵਾਲੀ ਬੀਜੇਪੀ ਦੇ ਕੋਲ ਜਵਾਬ ਹੈ। ਇਸ ਲਈ ਮੈਂ ਉਹਨਾਂ ਦਾ ਮਸ਼ਕੂਰ ਹਾਂ ਤੇ ਅੱਜ ਮੈਂ ਇਸ ਕਰਕੇ ਅੱਜ ਇਕੱਠ ਕੀਤਾ। ਸੰਵਿਧਾਨ ਨੂੰ ਛਿੱਕੇ ਤੇ ਟੰਗਿਆ ਕੇਂਦਰ ਸਰਕਾਰ ਨੇ ਤੇ ਜੋ ਵੋਟਾਂ ਚੋਰੀ ਦਾ ਕੰਮ ਕਰ ਰਹੇ, ਉਹਦੀ ਸਖਤ ਸ਼ਬਦਾਂ ਦੇ ਵਿੱਚ ਮੈਂ ਨਿਖੇਧੀ ਕਰਦਾ ਔਰ ਮੰਗ ਕਰਦਾ ਕਿ ਇਸ ਦੇਸ਼ ਵਿੱਚ ਮੁੜ ਦੁਬਾਰਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਸਹੀ ਮਾਇਨਿਆਂ ਵਿੱਚ ਬਹਾਲ ਕੀਤਾ ਜਾਵੇ। ਹੁਣ ਆਪਾਂ ਗੱਲ ਕਰ ਲਈਏ ਪੰਜਾਬ ਦੀ। ਯਾਰ ਦੇਖੋ ਕਿੱਥੋਂ ਬੰਦੇ ਚੱਲੇ, ਅਖੇ ਇਨਕਲਾਬ ਲੈ ਕੇ ਆਵਾਂਗੇ ਅਸੀਂ। ਅਸੀਂ ਅੰਨਾ ਹਜ਼ਾਰੇ ਦੇ ਅੰਦੋਲਨ ਵਿੱਚੋਂ ਨਿਕਲੇ ਹਾਂ। ਕਰ ਕੀ ਰਹੇ ਨੇ ਪਿਛਲੇ 350 ਸਾਲ ਤੋਂ ਬਾਅਦ ਪੰਜਾਬ? 3.5 ਸਾਲ ਤੋਂ ਬਿਲਕੁਲ ਜੋ ਬੀਜੇਪੀ ਨੇ ਤਾਨਾਸ਼ਾਹੀ ਫੈਲਾਈ ਆ ਸਾਰੇ ਦੇਸ਼ ਵਿੱਚ, ਉਹਦੇ ਨਾਲੋਂ ਜ਼ਬਰਦਸਤ ਤਾਨਾਸ਼ਾਹੀ ਅੱਜ ਪੰਜਾਬ ਦੇ ਵਿੱਚ ਆ। ਸੰਵਿਧਾਨ ਨੂੰ ਛਿੱਕੇ ਤੇ ਟੰਗ ਦਿੱਤਾ। ਜਿਵੇਂ ਬੀਜੇਪੀ ਸੀਬੀਆਈ ਤੇ ਈਡੀ ਤੇ ਇਨਕਮ ਟੈਕਸ ਦਾ ਦੁਰਉਪਯੋਗ ਕਰਦੀ ਹੈ, ਇੱਥੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਦੀ ਸਰਕਾਰ ਨੇ ਬਹੁਤ ਰੱਜ ਕੇ ਕੀਤਾ ਵਾ। ਕੋਈ ਬੰਦਾ ਨਹੀਂ ਬਖਸ਼ਿਆ, ਚਾਹੇ ਉਹ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਨੇ, ਕਾਂਗਰਸ ਦੇ ਲੀਡਰਸ ਆ, ਅਕਾਲੀ ਦਲ ਦੇ ਲੀਡਰ ਆ, ਜਾਂ ਬੀਜੇਪੀ ਦੇ ਲੀਡਰਾਂ ਨੂੰ ਕੱਲ੍ਹ ਰੋਕਿਆ ਜਾ ਰਿਹਾ ਕਿ ਤੁਸੀਂ ਪਿੰਡਾਂ 'ਚ ਨਹੀਂ ਜਾਣਾ, ਜਾਂ ਹੋਰ ਜਿਹੜੇ ਕਾਰਕੁਨ ਨੇ ਅੱਜ ਦੇਸ਼ ਦੇ ਵਿੱਚ, ਚਾਹੇ ਉਹ ਪੰਜਾਬ ਦੇ ਵਿੱਚ, ਚਾਹੇ ਉਹ ਕੋਈ ਮਾਲਵਿੰਦਰ ਸਿੰਘ ਮਾਲੀ ਵਰਗਾ ਹੈ ਜਾਂ ਕੋਈ ਹੋਰ ਜਿਹੜੇ ਕੰਮ ਕਰਦੇ ਨੇ, ਕਾਲੇ ਪਾਣੀਆਂ ਦਾ ਮੋਰਚਾ ਵਾ, ਸਭ ਨੂੰ ਠੋਕੀ ਤੁਰੇ ਆਉਂਦੇ ਯਾਰ। ਔਰ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਆਗੂ ਉੱਠ ਕੇ ਸ਼ਰੇਆਮ ਸਾਡੇ ਲੀਡਰ ਆਫ ਆਪੋਜੀਸ਼ਨ ਵੱਲ ਨੂੰ ਉਂਗਲ ਕਰਕੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲ ਨੂੰ, ਉਹ ਹਰਪਾਲ ਚੀਮਾ, ਉਹ ਕਹਿੰਦਾ, "ਤੈਨੂੰ ਠੋਕ ਦਊਂਗਾ ਮੈਂ।" ਅੱਜ ਪੰਜਾਬ ਕਿੱਥੇ ਪਹੁੰਚ ਗਿਆ, ਜਿਹੜਾ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇਨਸਾਫ ਪਸੰਦ ਧਰਤੀ ਸੀਗੀ, ਜਿਹੜੇ ਪੰਜਾਬ ਦੇ ਲੋਕ ਬਹਾਦਰ ਆਪਾ ਵਾਰਦੇ ਸੀਗੇ, ਕਿਸੇ ਹੋਰ ਵਾਸਤੇ ਵਾਰਦੇ ਸੀ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਮੀਰ ਦੇ ਪੰਡਤਾਂ ਤੇ ਬ੍ਰਾਹਮਣਾਂ ਦੀ ਖਾਤਰ ਆਪਣੀ ਜਾਨ ਵਾਰ ਦਿੱਤੀ। ਅਸੀਂ ਤਾਂ ਉਹ ਬੰਦੇ ਆ ਤੇ ਸਾਡੇ ਤੇ ਕਾਬਜ਼ ਕੌਣ ਹੋ ਗਏ ਨੇ? ਆ ਮਨੀਸ਼ ਸਿਸੋਡੀਏ ਵਰਗੇ ਜਿਹੜੇ ਭਗੌੜੇ ਦਿੱਲੀਓਂ ਹਰਾਏ ਹੋਏ, ਟੇਂਟਡ, ਕਰਪਟ, ਜਿਨ੍ਹਾਂ ਦਾ ਕੋਈ ਵਕਾਰ ਨਹੀਂਗਾ ਸਮਾਜ ਵਿੱਚ, ਆਪਣੀਆਂ ਸੀਟਾਂ ਕੇਜਰੀਵਾਲ ਤੇ ਸਿਸੋਡੀਏ ਵਰਗੇ ਹਾਰ ਕੇ ਉਹ ਸਾਡੇ ਤੇ ਰਾਜ ਕਰ ਰਹੇ ਨੇ। ਉਹ ਸਾਡੀਆਂ ਔਰਤਾਂ ਨੂੰ ਇਦਾਂ ਮੀਟਿੰਗ ਵਿੱਚ ਬਿਠਾ ਕੇ, ਸਾਡੀਆਂ ਭੈਣਾਂ ਨੂੰ, ਉਹਨਾਂ ਨੂੰ ਕਹਿੰਦੇ ਹੁਣ ਅਸੀਂ ਪੰਜਾਬ ਹਰ ਹੀਲਾ ਕਬਜ਼ਾ ਕਰਨਾ 2000 ਤੱਕ। ਇਲੈਕਸ਼ਨ ਲੜਨ ਦੀ ਨਹੀਂ ਗੱਲ ਕਰ ਰਹੇ, ਉਹ ਕਹਿੰਦੇ ਹਰ ਹੀਲਾ ਕਬਜ਼ਾ ਕਰਨਾ। ਜਿਵੇਂ ਇਹਨਾਂ ਨੇ ਗੱਲ ਕੀਤੀ, ਬੋਲਦੇ ਨੇ ਚਾਣਕਿਆ, ਜਿਹੜਾ ਇਸ ਦੇਸ਼ ਦਾ ਪੁਰਾਣਾ ਇੱਕ ਨੀਤੀਵਾਨ ਹੋਇਆ, ਜਿਹੜੀ ਘਟੀਆ ਨੀਤੀ ਮੈਂ ਸਮਝਦਾ, ਉਹ ਕਹਿੰਦਾ ਜਦੋਂ ਸੱਤਾ ਹਾਸਲ ਕਰਨੀ ਆ, ਚਲੋ ਉਦੋਂ ਤਾਂ ਰਜਵਾੜਿਆਂ ਨਾਲ ਲੜਾਈ ਸੀ, ਕਹਿੰਦੇ ਜੋ ਤੁਹਾਡੇ ਕੋਲ ਹੋ ਸਕਦਾ ਉਹ ਕਰ ਲਓ। ਉਹ ਜਿਹੜਾ ਚਾਣਕਿਆ ਦੀ ਨੀਤੀ ਆ, ਉਹਦਾ ਹੈ ਨਾਂ, ਉਹਦੇ ਚਾਰ ਸ਼ਬਦ ਨੇ, ਸਾਮ, ਦਾਮ, ਦੰਡ, ਭੇਦ। ਸਾਮ ਮਤਲਬ ਕਿ ਜੇ ਕਿਸੇ ਦੀ ਮਿੰਨਤ ਕਰਨੀ ਪਵੇ, ਝੁਕਣਾ ਪਵੇ, ਪੱਗ ਰੱਖ ਕੇ ਥੱਲੇ, ਉਹਨੂੰ ਮਨਾ ਲਓ। ਜੇ ਨਹੀਂ ਮੰਨਦਾ ਤੇ ਫਿਰ ਦਾਮ ਦਿਓ, ਪੈਸੇ ਨਾਲ ਖਰੀਦੋ, ਸੁੱਟੋ ਪੈਸੇ, ਚੱਕ ਲਓ ਬੰਦਿਆਂ ਨੂੰ। ਜੇ ਫਿਰ ਵੀ ਨਹੀਂ ਮੰਨਦਾ, ਫਿਰ ਉਹਨੂੰ ਦੰਡ ਦਿਓ, ਫਿਰ ਉਹਨੂੰ ਸਜ਼ਾ ਦਿਓ, ਫਿਰ ਉਹਦੇ ਤੇ ਸਰਕਾਰੀ ਮਸ਼ੀਨਰੀ, ਜਿੱਦਾਂ ਮੁਗਲ ਤੇ ਅਬਦਾਲੀ ਚੜਾਉਂਦੇ ਸੀ, ਉੱਦਾਂ ਚੜ੍ਹਾਈ ਕਰੋ। ਪੁਲਿਸ ਦੇ ਰਾਹੀਂ ਪਰਚੇ ਦਰਜ ਕਰਕੇ ਉਹਨੂੰ ਖਹਿਰੇ ਵਾਂਗੂ ਜੇਲ੍ਹਾਂ ਵਿੱਚ ਪੰਜ ਪੰਜ ਮੁਕੱਦਮੇ ਕਰਕੇ ਸੁੱਟੋ। ਇਹਨੂੰ ਕਹਿੰਦੇ ਨੇ ਦੰਡ ਦੇਣਾ। ਇਹ ਕੌਣ ਦੇ ਰਹੇ ਨੇ ਦੰਡ ਸਾਨੂੰ? ਜਿਹੜੇ ਬਾਹਰੋਂ ਆਏ ਸਾਡੇ ਤੇ ਰਾਜ ਕਰ ਰਹੇ ਨੇ। ਤੇ ਜੇ ਬਿਲਕੁਲ ਕੁਛ ਨਾ ਹੋਵੇ ਤੇ ਫਿਰ ਉਹਦਾ ਭੇਦ ਲਵੋ। ਭੇਦ ਯਾਨੀ ਕਿਸੇ ਨੂੰ ਬਲੈਕਮੇਲ ਕਰਨਾ, ਕਿਸੇ ਦੀ ਕੋਈ ਵੀਡੀਓ ਬਣਾ ਲਓ, ਫੋਟੋ ਬਣਾ ਲਓ, ਉਹਨੂੰ ਐਡਿਟ ਕਰ ਲਓ, ਕੋਈ ਉਹਦਾ ਗੁਪਤ ਡਾਕੂਮੈਂਟ ਬਣਾ ਲਓ, ਕੋਈ ਝੂਠੇ ਕਾਗਜ਼ਾਤ ਤਿਆਰ ਕਰ ਲਓ, ਉਹਨੂੰ ਬਲੈਕਮੇਲ ਕਰੋ ਕਿ ਕਾਕਾ, ਆਹ ਤੇਰੇ ਖਿਲਾਫ ਅਸੀਂ ਕਰਨ ਲੱਗੇ ਆਂ, ਨਹੀਂ ਤਾਂ ਬੰਦਿਆਂ ਵਾਂਗੂ ਸਾਡੇ ਨਾਲ ਸ਼ਾਮਲ ਹੋ ਜਾ। ਆਹ ਪੰਜਾਬ ਇੱਥੇ ਆਣ ਕੇ ਖੜ੍ਹ ਗਿਆ ਮੇਰੇ ਵੀਰੋ। ਕਿੰਨੇ ਮੁੱਦੇ ਨੇ ਸਾਡੇ?
ਸਾਡਾ ਪਾਕਿਸਤਾਨ ਦੇ ਨਾਲ ਬਾਰਡਰ ਬੰਦ ਹੈ, ਜਿਹਦੇ ਕਰਕੇ ਸਾਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ। ਸਾਡੇ ਨਾ ਫਸਲ ਦੀ ਕੀਮਤ ਹੈ, ਨਾ ਸਾਡੀ ਇੰਡਸਟਰੀ ਦੀ ਕੀਮਤ ਹੈ। ਸਾਡੇ ਪੰਜਾਬ ਦੇ ਵਿੱਚ ਹਰ ਪਿੰਡ ਵਿੱਚ ਨਸ਼ੇ, ਬੁਰੀ ਹਾਲਾਤ, ਸਾਰਿਆਂ ਪਿੰਡਾਂ ਦੇ ਵਿੱਚ ਬੇਰੁਜ਼ਗਾਰੀ, ਸਾਰੀ ਮਾਈਗ੍ਰੇਸ਼ਨ ਵਿਦੇਸ਼ਾਂ ਵਿੱਚ ਜਾਰੀ ਆ। ਸਾਡਾ ਪੰਜਾਬ ਦਾ ਧਰਤੀ ਥੱਲੇ ਵਾਲਾ ਪਾਣੀ ਗੰਦਲਾ ਹੋ ਗਿਆ, ਜਿਹੜਾ ਦਰਿਆਵਾਂ ਦਾ ਪਾਣੀ ਸੀ ਉਹ ਦੂਸਰੇ ਸਟੇਟਾਂ ਲੈ ਗਈਆਂ ਸਾਡਾ। ਆਹ ਹੁਣ ਹੜ੍ਹ ਆਏ ਨੇ, ਕੋਈ ਮੁਰਗੀ ਨਹੀਂ ਲੱਭੀ, ਕੋਈ ਬੱਕਰੀ ਨਹੀਂ ਲੱਭੀ, ਜਿਹੜਾ ਕਹਿੰਦਾ ਮੁਆਵਜ਼ਾ ਦੇ ਦਿਆਂਗੇ। 3 ਸਾਲ ਪਹਿਲਾਂ, ਅੱਜ ਤੱਕ ਇੱਕ ਦੁੱਕੀ ਰੁਪਈਆ ਕਿਸੇ ਜੱਟ ਦਾ, ਜ਼ਿਮੀਂਦਾਰ ਦਾ, ਕਿਸਾਨ ਦਾ ਮੁਆਵਜ਼ਾ ਨਹੀਂ ਮਿਲਿਆ। ਸਾਡੇ ਹਲਕਾ ਭੁਲੱਥ ਅੱਜ ਵੀ ਬੜੇ ਖਤਰੇ ਦੇ ਸੰਕਟ ਚੋਂ ਲੰਘ ਰਿਹਾ। ਮੇਰੇ ਕੋਲ ਸਾਰੇ ਮੰਡ ਵਾਲੇ ਖੇਤਰ ਦੇ ਬੈਠੇ ਨੇ। ਦਰਿਆ ਦਾ ਪਾਣੀ ਕੱਲ੍ਹ ਰਾਤ ਦਾ ਬਹੁਤ ਚੜ੍ਹ ਗਿਆ, ਫਸਲਾਂ ਹਜ਼ਾਰਾਂ ਏਕੜ ਤਬਾਹ ਹੋ ਗਈਆਂ ਨੇ, ਘਰਾਂ ਦਾ ਨੁਕਸਾਨ ਹੋ ਗਿਆ, ਟਰੈਕਟਰਾਂ, ਮਸ਼ੀਨਰੀ, ਮਾਲ ਡੰਗਰ, ਕਦੀ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ। ਇਹ ਗੱਲਾਂ ਕਰਨ ਵਾਲੀਆਂ ਸੀਗੀਆਂ। ਸਾਡੇ ਸਕੂਲ, ਸਾਡੇ ਹਸਪਤਾਲ ਐਵੇਂ ਫਰਾਡ ਮਾਰਦੇ ਨੇ। ਮੈਂ ਕੱਲ੍ਹ ਲੰਘ ਰਿਹਾ ਸੀ ਨਡਾਲੇ ਦੀ ਆਮ ਆਦਮੀ ਪਾਰਟੀ ਡਿਸਪੈਂਸਰੀ, ਜਾ ਜਾਓ, ਲੰਘ ਜਾਓ, ਰਾਏਪੁਰ ਰਾਈਆਂ ਰੋਡ ਦੇ ਉੱਤੇ ਹੈਗੀ ਆ। ਮੇਰਾ ਖਿਆਲ ਆ ਕਿ ਉੱਥੇ ਬੰਦੇ ਜਿੱਡੇ ਜਿੱਡੇ ਬੂਟੀ ਹੋਈ ਹੋਈ ਆ, ਗੰਦ ਪਿਆ ਹੋਇਆ, ਕੋਈ ਡਾਕਟਰ ਨਹੀਂ ਗਾ। ਸਗੋਂ ਪਹਿਲਾਂ ਸਾਡਾ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਸੀ ਪਿੰਡਾਂ ਦੇ ਵਿੱਚ, ਉਹਨਾਂ ਵਿੱਚ ਡਾਕਟਰ ਸੀਗੇ, ਕੋਈ ਨਰਸਸ ਅਵੇਲੇਬਲ ਸੀ, ਕੋਈ ਫਾਰਮਾਸਿਸਟ ਸੀਗਾ। ਉਹ ਸਾਰੀ ਪ੍ਰਣਾਲੀ ਨੂੰ ਤਬਾਹ ਕਰਕੇ ਸਿਰਫ ਆਪਣਾ ਨਾਮ ਛਾਪਣ ਲਈ ਆਮ ਆਦਮੀ ਲਿਖ ਦਿੱਤਾ ਯਾਰ ਉੱਤੇ ਕਲੀਨਿਕ। ਸਾਡਾ ਭੁਲੱਥ ਦਾ ਹਸਪਤਾਲ ਦਾ ਰੰਗ ਦੇਖੋ ਜਾ ਕੇ। ਕਦੀ ਸਰਕਾਰੀ ਬਿਲਡਿੰਗਾਂ ਦਾ ਵੀ ਰੰਗ ਆਪਣੀ ਪਾਰਟੀ ਦਾ ਕੋਈ ਰੰਗ ਕਰਦਾ ਵਾ? ਲੱਖ ਲਾਹਨਤ ਯਾਰ ਤੁਹਾਡੇ ਉੱਤੇ। ਤੁਸੀਂ ਤਾਂ ਕਿੱਥੋਂ ਡਿੱਗੇ ਆਣ ਕੇ, ਕਿੱਥੋਂ ਇਨਕਲਾਬ ਤੋਂ ਕਿੱਥੇ ਆਣ ਕੇ ਇੱਥੇ ਥੱਲੇ ਡਿੱਗੇ। ਔਰ ਬਹੁਤ ਮਾੜੀਆਂ ਰਵਾਇਤਾਂ। ਉਹ ਜਿਹੜਾ ਸੰਵਿਧਾਨ ਦਿੱਲੀ ਵਿੱਚ ਮੈਂ ਕਹਿ ਰਿਹਾ ਕਿ ਬੀਜੇਪੀ ਨੇ ਤੋੜਿਆ, ਪੰਜਾਬ ਦੇ ਵਿੱਚ ਉਹਦੇ ਨਾਲੋਂ ਵੱਧ ਤੋੜਿਆ ਇਹਨਾਂ ਨੇ, ਵੱਧ ਉਹਦਾ ਕੁਚਲ ਕੀਤਾ। ਔਰ ਫੋਟੋਆਂ ਟੰਗਦੇ ਨੇ ਸ਼ਹੀਦ ਭਗਤ ਸਿੰਘ ਤੇ ਬਾਬਾ ਅੰਬੇਦਕਰ ਸਾਹਿਬ ਦੀਆਂ। ਪਿਛਲੇ ਦਿਨੀਂ ਮਸਲਾ ਮੇਰਾ ਹਾਈ ਕੋਰਟ ਵਿੱਚ ਕੋਈ ਹੋਰ ਤੇ ਮੀਡੀਆ ਚਲਾਈ ਜਾਵੇ, ਖਹਿਰੇ ਨੂੰ ਝਟਕਾ ਜੀ, ਖਹਿਰੇ ਨੂੰ ਝਟਕਾ ਜੀ। ਪਤਾ ਨਹੀਂ ਕਿੰਨੇ ਝਟਕੇ ਇਹਨਾਂ ਨੇ ਦੇਣੇ ਮੈਨੂੰ। ਖਹਿਰੇ ਨੂੰ ਗ੍ਰਿਫਤਾਰ ਕੀਤਾ ਜਾਊਗਾ, ਨਸ਼ਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਜਾਊਗਾ। ਮਾਮਲਾ ਸਾਡਾ ਉੱਥੇ ਹਾਈ ਕੋਰਟ, ਅਸੀਂ ਆਪਣੀ ਹਿਫਾਜ਼ਤ ਵਾਸਤੇ ਜਿਹੜਾ ਇੱਕ ਝੂਠਾ ਮੁਕੱਦਮਾ ਇੱਕ ਹੋਰ ਬਣਾਉਣਾ ਚਾਹੁੰਦੀ ਸਰਕਾਰ, ਉਹਦੇ ਲਈ ਗਏ ਸੀਗੇ। ਉਹ ਡਿਸਪ੍ਰੋਪੋਰਸ਼ਨੇਟ ਐਸੈਟਸ, ਐਵੇਂ ਤਿੰਨ ਚਾਰ ਵਾਰੀ ਜਾਂਚ ਕਰ ਚੁੱਕੇ ਮੇਰੇ ਅਕਾਊਂਟ। ਮੇਰੇ ਅਕਾਊਂਟਾਂ 'ਚ ਹੈ ਕੀ ਆ? ਕਦੀ ਕਦੀ ਸੀਬੀਆਈ, ਈਡੀ ਜਾਂਚ ਕਰਨ ਆ ਜਾਂਦੀ, ਕਦੀ ਪੰਜਾਬ ਪੁਲਿਸ ਐਨਡੀਪੀਐਸ ਵਿੱਚ। ਉਹੀ ਅਕਾਊਂਟ ਨੇ, 15-15 ਸਾਲ ਤੋਂ ਅਕਾਊਂਟਾਂ ਨੂੰ ਘੋਖ ਘੋਖ ਕੇ, ਘੋਖ ਘੋਖ ਕੇ ਮਰ ਚੱਲੇ ਨੇ। ਇਹਨਾਂ ਨੇ ਮੀਡੀਆ ਦਾ ਵੀ ਦੁਰਇਸਤੇਮਾਲ ਕੀਤਾ। ਅੱਜ ਤੁਹਾਨੂੰ ਪਤਾ ਵਾ ਕਿ ਕੋਈ ਮੀਡੀਆ ਆਜ਼ਾਦ ਨਹੀਂਗਾ। ਬਹੁਤ ਥੋੜ੍ਹਾ ਜਿਹਾ ਉਂਗਲਾਂ ਦੇ ਉੱਤੇ ਮੀਡੀਆ ਵਾ ਜਿਹੜਾ ਤੁਹਾਨੂੰ ਸਹੀ ਖਬਰ ਦਿਖਾਉਂਦਾ ਵਾ। ਸਾਰੀ ਮੀਡੀਆ ਦੀ ਟੋਟਲ ਸਕ੍ਰਿਪਟ ਦਿੱਲੀਓਂ ਬਣ ਕੇ ਆਉਂਦੀ ਆ, ਪੋਸਟਰ ਬਣ ਕੇ ਆਉਂਦੇ ਨੇ। ਸਿਰਫ ਮੀਡੀਆ ਨੂੰ ਕਿਹਾ ਜਾਂਦਾ ਕਿ ਇਹਨੂੰ ਚਲਾ ਦਿਓ, ਛਾਇਆ ਕਰ ਦਿਓ। ਤੁਹਾਨੂੰ ਮਿਸਲੀਡ ਕਰ ਰਿਹਾ ਸਾਰਾ ਮੀਡੀਆ। ਜਿਹੜੇ ਮੀਡੀਆ ਦੇ ਪੰਜ ਸੱਤ ਚੈਨਲਾਂ ਨੇ ਉਦੋਂ ਮੇਰੇ ਨਾਲ, ਜਿਨ੍ਹਾਂ ਨੂੰ ਮੈਂ ਨੋਟਿਸ ਦਿੱਤਾ, ਬਾਅਦ ਵਿੱਚ ਸਾਰਿਆਂ ਨੇ ਮੈਨੂੰ ਟੈਲੀਫੋਨ ਕਰਕੇ ਇੱਕ ਕਿਸਮ ਦੀ ਉਹ ਮਾਫੀ ਮੰਗੀ ਆ, ਤੇ ਮੈਂ ਵੀ ਸਮਝਦਾ, ਮੈਂ ਖੁੱਲ੍ਹੇ ਦਿਲ ਦਾ ਬੰਦਾ, ਮੈਂ ਕੋਈ ਏਡਾ ਕਾਇਰ ਕਮਜ਼ੋਰ ਆਦਮੀ ਨਹੀਂਗਾ। ਮੈਂ ਕਿਹਾ ਅਗਲੀ ਵਾਰੀ ਗਲਤੀ ਨਾ ਕਰਿਓ ਤੁਸੀਂ। ਇਹ ਪੰਜ ਸੱਤ ਚੈਨਲ ਜਿਨ੍ਹਾਂ ਦੇ ਨਾਮ ਲਿਖੇ ਮੈਂ ਸੋਸ਼ਲ ਮੀਡੀਆ ਦੇ ਉੱਤੇ, ਉਹ ਤੁਹਾਨੂੰ ਝੂਠੀਆਂ ਖਬਰਾਂ ਦਿੰਦੇ ਨੇ, ਵਿਸ਼ਵਾਸ ਮਤ ਕਰਿਆ ਕਰੋ। ਤੇ ਜੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਇੱਕ ਇਨਕਲਾਬ ਦੀ ਨਾਅਰਾ ਲਾ ਕੇ ਤੇ ਉਹੀ ਘਟੀਆ ਕੰਮ ਕਰਨੇ ਸੀ ਬੀਜੇਪੀ ਨਾਲੋਂ ਵੀ, ਤੇ ਫਿਰ ਕਾਹਦਾ ਬਦਲਾਵ ਹੋਇਆ ਜੀ ਪੰਜਾਬ ਦੇ ਵਿੱਚ? ਇਸ ਲਈ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਪੰਜਾਬ ਦੀ 2027 ਤਾਂ ਲੜਨੀ ਲੜਨੀ ਤਕੜੇ ਹੋ ਕੇ, ਪਰ ਆਹ ਜਿਹੜੀਆਂ ਛੋਟੀਆਂ ਚੋਣਾਂ ਵਿੱਚ ਨੇ 22 ਬਲਾਕ ਸਮਿਤੀਆਂ ਆਪਣੀਆਂ, ਢਿਲਵਾਂ ਦਾ ਬਲਾਕ ਖਤਮ ਕਰ ਦਿੱਤਾ ਗਿਆ। ਪਤਾ ਨਹੀਂ 150 ਪਿੰਡ ਨੂੰ ਇੱਕ ਬੀਡੀਓ ਨਡਾਲੇ ਦਾ ਕਿਵੇਂ ਚਲਾਵੇਗਾ, ਇਹ ਤਾਂ ਰੱਬ ਹੀ ਜਾਣਦਾ ਵਾ। ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੀ ਬਲਾਕਾਂ ਦੀ ਨਫਰੀ ਘਟਾ ਦਿੱਤੀ ਗਈ ਆ ਤੇ ਜਿਹੜਾ ਨਡਾਲੇ ਨੂੰ ਇੱਕ ਬਲਾਕ 'ਚ ਕਰਕੇ ਤੇ ਤੁਹਾਡੇ 22 ਬਲਾਕ ਸਮਿਤੀਆਂ ਦੇ ਜ਼ੋਨ ਬਣਾ ਤੇ ਲਿਸਟਾਂ ਤੁਹਾਨੂੰ ਦੇ ਦਿੱਤੀਆਂ ਨੇ। ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਨੇ, ਨੰਗਲ ਲੁਬਾਣਾ, ਲਖਣ ਕੇ ਪੱਡੇ ਔਰ ਰਮੀਦੀ। ਇਹ ਤਿੰਨੇ ਜ਼ੋਨ ਆਪਣੇ ਭੁਲੱਥ ਇਲਾਕੇ ਦੇ ਵੋਟਰਾਂ ਦੇ ਵਿੱਚ ਵਿੱਚ ਹੀ ਆ, ਕੋਈ ਹੁਣ ਸੁਲਤਾਨਪੁਰ ਤੇ ਕਪੂਰਥਲੇ ਦੇ ਵੋਟਰ ਨਹੀਂ ਹੋਣਗੇ। ਉਹ ਵੀ ਤੁਸੀਂ ਲਿਸਟਾਂ ਲੈ ਲਈਆਂ। ਪੰਚਾਇਤ ਦੀ ਵੋਟਰ ਸੂਚੀ ਦੇ ਉੱਤੇ, ਸਰਪੰਚੀ ਦੀ ਵੋਟਰ ਸੂਚੀ ਦੇ ਉੱਤੇ ਵੋਟਾਂ ਬਣਨੀਆਂ ਤੇ ਕੱਟਣੀਆਂ 20 ਤਰੀਕ ਤੋਂ ਸ਼ੁਰੂ ਨੇ, 27 ਤੱਕ ਚੱਲਣੀਆਂ। ਅੱਜ ਆਪਾਂ 23 ਚ ਆ। ਤੁਹਾਡੇ ਕੋਲ 4 ਦਿਨ ਹੈਗੇ ਆ, ਦੇਖ ਲੈਣਾ ਕਿਤੇ ਤੁਹਾਡੀਆਂ ਵੋਟਾਂ ਨਾ ਕੱਟ ਦੇਣ ਪਿੰਡਾਂ ਦੇ ਵਿੱਚੋਂ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਜਿਹੜੇ ਇੱਥੇ ਹਤਾਸ਼ ਹੋਏ ਨੇ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਜਿਨ੍ਹਾਂ ਦਾ ਕੋਈ ਵਜੂਦ ਨਹੀਂਗਾ, ਉਹਨਾਂ ਦਾ ਕੋਈ ਕੰਮ ਨਹੀਂ, ਉਹਨਾਂ ਦਾ ਨੈਗੇਟਿਵ ਕੰਮ ਹੀ ਆ ਕਿ ਵੋਟਾਂ ਕਟਾ ਦਿਓ, ਫੜ ਕੇ ਅੰਦਰ ਦਵਾ ਦਿਓ, ਪਰਚੇ ਦਰਜ ਕਰਾ ਦਿਓ। ਤੁਹਾਡੀਆਂ ਵੋਟਾਂ ਨਾ ਕੱਟੀਆਂ ਜਾਣ, ਤੁਹਾਨੂੰ ਆਪਣੇ ਆਪਣੇ ਬੀਐਲਓ ਦੇ ਨਾਲ ਸੰਪਰਕ ਰੱਖਣਾ ਤੁਸੀਂ ਅਗਲੇ 4 ਦਿਨ। ਔਰ ਪ੍ਰਕਾਸ਼ਿਤ ਸੂਚੀ ਲੱਗਣੀ ਆ ਪਹਿਲੀ ਤਰੀਕ ਨੂੰ ਤੇ ਪ੍ਰਿੰਟ ਹੋ ਜਾਣੀ ਆ 3 ਤਰੀਕ ਨੂੰ। ਬਾਅਦ ਵਿੱਚ ਨਾ ਫਿਰ ਕਿਹੋ ਕਿ ਸਾਡੀਆਂ ਵੋਟਾਂ ਰਹਿ ਗਈਆਂ ਜੀ, ਮਾਰੇ ਗਏ, ਲੁੱਟੇ ਗਏ। ਆਪਣੇ ਬੀਐਲਓ ਦੇ ਨਾਲ ਅੱਜ ਤੋਂ ਹੀ ਸੰਪਰਕ ਕਰਕੇ ਜੇ ਕੋਈ ਵੋਟ ਬਣਾਉਣ ਵਾਲੀ ਰਹਿ ਗਈ ਆ ਬੱਚਿਆਂ ਦੀ, ਉਹ ਬਣਾਓ ਤੇ ਜਿਹੜੀ ਕੋਈ ਗਲਤ ਵੋਟ ਬਣੀ ਕਟਾਉਣ ਵਾਲੀ, ਉਹ ਤੁਸੀਂ ਜ਼ਰੂਰ ਜਿਹੜੀ ਕਟਵਾਉਣੀ ਆ। ਔਰ ਫਿਰ ਆਪਾਂ ਔਰ ਹਾਲੇ ਤੱਕ ਰਾਖਵਾਂਕਰਨ ਦੱਸ ਹੀ ਨਹੀਂ ਰਹੇ ਕੌਣ ਕਿੱਥੋਂ, ਕਿਹੜਾ ਰਿਜ਼ਰਵ ਆ, ਕਿਹੜਾ ਔਰਤ ਆ, ਕਿਹੜਾ ਬੰਦਾ ਆ। ਸਾਡਾ ਜਿਹੜਾ ਕੁਝ ਜ਼ੋਨ ਇੰਨੇ ਗਲਤ ਮਲਤ ਬਣਾਏ, ਤੁਸੀਂ ਦੇਖ ਹੀ ਰਹੇ ਹੋ। ਰਾਮਗੜ੍ਹ ਨੂੰ ਚੱਕ ਕੇ ਪਾਤਾ ਸਾਰਾ। ਕੰਟੀਗਿਊਟੀ ਕਹਿੰਦੇ ਹੁੰਦੇ ਨੇ ਨਾ, ਪਿੰਡ ਨਾਲ ਪਿੰਡ ਲੱਗਣਾ ਚਾਹੀਦਾ, ਕੰਟੀਗਿਊਟੀ। ਉਹ ਤੋੜ ਕੇ ਤੇ ਅੱਗੇ ਲਾਤਾ ਮੁਰਾਰ ਦੇ ਨਾਲ। ਉਹ ਯਾਰ, ਜਿੱਥੇ ਮਰਜ਼ੀ ਲਾ ਦਿਓ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਤੁਸੀਂ ਵੋਟਰ ਤਾਂ ਨਹੀਂ ਕੇਜਰੀਵਾਲ ਸਾਰੇ ਪਿੰਡਾਂ 'ਚ ਪੈਦਾ ਕਰ ਦੇਣੇ, ਵੋਟਾਂ ਤਾਂ ਬਹਾਦਰ ਪੰਜਾਬ ਦੇ ਲੋਕਾਂ ਨੇ ਪਾਉਣੀਆਂ। ਆਪਾਂ ਬਹੁਤ ਹੀ ਜ਼ਿਆਦਾ ਕੋਈ ਇਹਦੇ 'ਚ ਕੋਈ ਸਾਨੂੰ ਆਬਜੈਕਸ਼ਨ ਵਗੈਰਾ ਕਰਨ ਦੀ ਲੋੜ ਨਹੀਂ ਗੀ। ਆਪਾਂ ਸਾਰਿਆਂ ਨੇ ਇਹ ਇਲੈਕਸ਼ਨ ਤੇ ਵੋਟਾਂ ਅੱਛੇ ਤਰੀਕੇ ਨਾਲ ਲੜਨੀਆਂ। ਥੋੜ੍ਹਾ ਜਿਹਾ ਗੱਲ ਨਾ ਮੈਂ ਆਪਣੇ ਇਲਾਕੇ ਦੀ ਕਹਿਣਾ ਚਾਹੁੰਦਾ, ਮੈਂ ਕਦੀ ਬੋਲਿਆ ਨਹੀਂਗਾ। ਜਿਹੜਾ ਇੱਥੇ ਅਖੌਤੀ ਕੋਈ ਇੰਚਾਰਜ ਬਣਿਆ, ਜਿਹੜੇ ਕਦੀ ਆਪਣੀ ਵਾਰਡ ਚੋਂ ਨਹੀਂ ਜਿੱਤੇ, ਚੈੱਕ ਕਰ ਲਓ ਰਿਕਾਰਡ, ਆ ਮਗਰਲੀ ਪਾਰਲੀਮੈਂਟ ਦਾ ਰਿਕਾਰਡ ਚੈੱਕ ਕਰ ਲਓ, ਕਿਸੇ ਅਸੈਂਬਲੀ 'ਚ ਆਪਣੇ ਪਿੰਡ ਦੇ ਬੂਥ ਚੋਂ ਨਹੀਂ ਜਿੱਤੇ।
ਚਲੋ ਪਿੰਡ ਦਾ ਰਿਜ਼ਰਵ ਕਰਾਤਾ, ਅੱਛਾ ਚਲੋ ਮਿਊਨਿਸਪਲ ਕਮੇਟੀਆਂ 'ਚ ਵਟਐਵਰ, ਕਦੀ ਜਿੱਤੇ ਨਹੀਂ ਗੇ। ਉਹ ਹੁਣ ਗਨਮੈਨ, ਗੱਡੀਆਂ, ਪੁਲਿਸ, ਥਾਣੇਦਾਰ ਮੋਹਰੇ ਲਾ ਕੇ, ਕਮਾਂਡੋ ਦੀਆਂ ਵਰਦੀਆਂ ਪਵਾ ਕੇ, ਜਿਹੜੇ ਬੰਦੇ ਪੰਜਾਬ ਪੁਲਿਸ ਦੇ ਡਿਸਟ੍ਰਿਕਟ ਦੇ ਨੰਬਰ ਨੇ, ਜਾਣ ਕੇ ਤੁਹਾਨੂੰ ਪ੍ਰਭਾਵਿਤ ਕਰਨ ਵਾਸਤੇ ਕਿ ਅਸੀਂ ਬੜੇ ਬਲਵਾਨ ਬੰਦੇ ਨੇ, ਗੱਡੀਆਂ ਡਿਫੈਂਡਰ, ਜਿਹੜੇ ਸਾਨੂੰ ਇਲਜ਼ਾਮ ਲਾਉਂਦੇ ਨੇ, 1.5-1.5 ਕਰੋੜ ਰੁਪਏ ਦੀ ਗੱਡੀ ਲਈ ਫਿਰਦੇ ਨੇ, ਹੋਰ ਤਿੰਨ ਚਾਰ ਗੱਡੀਆਂ ਲਈ ਫਿਰਦੇ। ਜਿਹੜਾ ਇਹਦਾ ਪੀਏ ਕੋਈ ਹੈਗਾ ਬਲਜੀਤ ਸਿੰਘ, ਫਰੀਦਕੋਟ ਸਾਈਡ ਦਾ ਰਹਿਣ ਵਾਲਾ, ਇਹਦਾ ਕਲਾਸ ਫੈਲੋ ਆ, ਉਹਨੂੰ ਆਪਣੇ ਘਰ ਵਿੱਚ ਕਮਰਾ ਦੇ ਕੇ ਰੱਖਿਆ, ਉਹਨੂੰ ਨਾਲ ਪੀਏ ਬਣਾਇਆ। ਸਾਰੇ ਗਲਤ ਕੰਮ ਕਰਦੇ ਨੇ ਯਾਰ, ਔਰ ਤਮੀਜ਼ ਬਿਲਕੁਲ ਨਹੀਂ ਰੱਖਦੇ। ਮੈਂ ਉਹਦੇ ਪਿਓ ਦਾ ਸਮਾਨਦਾ ਵਾਂ। ਇਹਦਾ ਮਤਲਬ ਜਦੋਂ ਮੇਰੇ ਖਿਲਾਫ ਬੋਲਦਾ, ਤੂੰ ਆਪਣੇ ਪਿਓ ਦੀ ਬੇਇੱਜ਼ਤੀ ਕਰ ਰਿਹਾ ਕਿ ਮੇਰਾ ਪਿਓ ਬਹੁਤ ਮਾੜਾ ਵਾ। ਔਰ ਮੈਨੂੰ ਕੀ ਕਹਿੰਦਾ ਉਹ, ਮੈਨੂੰ ਕੀ ਕਹਿੰਦਾ ਅਖੇ ਡਰੱਗ ਮਾਫੀਆ। ਇੱਕ ਵਾਰ ਯਾਰ, ਤੁਸੀਂ ਸਾਰੇ ਪੰਜਾਬ ਭੁਲੱਥ ਦੇ ਚੰਗੇ ਬੰਦੇ ਬੈਠੇ ਹੋ ਚੁਣੇ ਹੋਏ, ਇੱਕ ਵਾਰ ਮੈਨੂੰ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ, ਕੀ ਤੁਹਾਨੂੰ ਲੱਗਦਾ ਕਿ ਸਾਡਾ ਪਰਿਵਾਰ, ਸਵਰਗਵਾਸੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਜਾਂ ਸੁਖਪਾਲ ਸਿੰਘ ਖਹਿਰਾ ਕਦੀ ਨਸ਼ੇ ਦਾ ਕੰਮ ਕਰ ਸਕਦਾ? ਇੱਕ ਵਾਰ ਅੱਛੀ ਤਰ੍ਹਾਂ ਨਾਲ ਜਵਾਬ ਦਿਓ ਕਿ ਨਹੀਂ ਕਰ ਸਕਦਾ, ਦੱਸੋ। ਇੱਕ ਵਾਰ ਫਿਰ ਇੱਕ ਵਾਰ ਉੱਚੀ ਆਵਾਜ਼ ਵਿੱਚ ਇਹਨੂੰ ਕੰਨਾਂ ਦੇ ਪਾਓ ਜਰਾ। ਮਤ ਗਲਤ ਗੱਲਾਂ ਬੋਲੋ, ਤਮੀਜ਼ ਨਾਲ ਬੋਲੋ। ਆਪੋਜੀਸ਼ਨ ਅਸੀਂ ਇੱਕ ਦੂਜੇ ਦੀ ਪਹਿਲਾਂ ਵੀ ਕੀਤੀ ਹੈ। ਆਪਣੇ ਦਾਇਰੇ ਦੇ ਵਿੱਚ ਰਹਿ ਕੇ ਬੋਲੋ, ਇੱਜ਼ਤ ਨਾਲ ਬੋਲੋ। ਇਹਦਾ ਪਿਓ ਵੀ ਇਦਾਂ ਹੀ ਨਫ਼ਰਤ ਦੀਆਂ ਗੱਲਾਂ ਕਰ ਕਰਕੇ ਭੋਗਾਂ ਤੇ ਜਾ ਕੇ ਸਾਡੇ ਖਿਲਾਫ ਬੋਲ ਬੋਲ ਕਰਕੇ ਆਪਣਾ ਦਿਮਾਗ ਹੀ ਖਰਾਬ ਕਰ ਲਿਆ। ਇੱਕ ਕਿਸਮ ਦਾ ਉਹਦਾ ਜਿਹੜਾ ਹੈਗਾ ਮਾਨਸਿਕ ਤੌਰ ਤੇ ਉਹਦਾ ਸੰਤੁਲਨ ਵਿਗੜ ਚੁੱਕਾ ਵਾ। ਬਸ ਮੈਂ ਸੋਚਿਆ ਕੋਈ ਮੁੰਡਾ ਥੋੜਾ ਬਹੁਤਾ ਕਹਿੰਦਾ ਮੈਂ ਵਕੀਲ ਆ, ਕੋਈ ਪੜ੍ਹ ਲਿਖ ਕੇ ਬੋਲੂਗਾ, ਪਰ ਉਹਦੇ ਨਾਲੋਂ ਵੀ ਗਿਆ ਗੁਜ਼ਰਿਆ। ਹੁਣ ਜੇ ਆਪਾਂ ਨੁਕਸ ਕੱਢਣ ਤੇ ਆਉਣਾ, ਜਿਹੜੀ ਇੰਟਰਲੌਕ ਦੀ ਟਾਈਲ ਦੀ ਫੈਕਟਰੀ ਲਾਈ ਰਾਜਪੁਰਾ ਰੋਡ ਦੇ ਉੱਤੇ ਮੰਡੀ ਦੇ ਲਾਗੇ, ਉਹ ਗੈਰ ਕਾਨੂੰਨੀ ਹੈ। ਨਾ ਉਹਦੇ ਵਿੱਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਐਨਓਸੀ ਹੈ, ਨਾ ਉਹਦੇ ਵਿੱਚ ਇਹਨਾਂ ਦੇ ਕੋਲ ਟਾਈਲਾਂ ਬਣਾਉਣ ਦਾ ਆਈਐਸਆਈ ਦਾ ਮਾਰਕਾ ਵਾ, ਨਾ ਇਹਨਾਂ ਦੇ ਕੋਲ ਪੀਡਬਲਯੂਡੀ ਦੀ ਕੋਈ ਐਨਓਸੀ, ਕੋਈ ਸੜਕ ਦੇ ਉੱਤੇ ਲਾਤੀ ਆ, ਨਾ ਉਹਦੇ ਕੋਲ ਚਾਰ ਦੀਵਾਰੀ ਆ, ਨਾ ਕੋਈ ਮਸ਼ੀਨਰੀ ਆ। ਕਿਸੇ ਹੋਰ ਫੈਕਟਰੀ ਦਾ ਮਾਰਕਾ ਲੈ ਕੇ ਉਹਦੇ ਰਾਹੀਂ ਬਲਾਕਾਂ ਦੇ ਵਿੱਚ ਆਪਣੀਆਂ ਇੱਟਾਂ ਵੇਚਦਾ। ਜੇ ਇਦਾਂ ਜਾਂਚ ਕਰਾਉਣ ਲੱਗੇ ਤਾਂ ਅਸੀਂ ਵੀ ਕਰਾ ਸਕਦੇ ਹਾਂ, ਗੱਲ ਹੀ ਕੋਈ ਨਹੀਂ, 5 ਮਿੰਟ ਦਾ ਕੰਮ ਹੈ, ਰਾਜ ਤਾਂ ਸਦਾ ਰਹਿਣਾ ਨਹੀਂਗਾ। ਸਾਰੇ ਆੜ੍ਹਤੀਆਂ ਦੇ ਪੈਸੇ ਦੱਬੇ ਹੋਏ ਨੇ, ਠੇਕੇ ਲੈ ਲੈਂਦੇ, ਟਰੱਕ ਟੁਚੀਅਲ ਨੇ, ਇੱਕ ਇੱਕ ਟਰੱਕ ਦੇ ਖਰੀਤੇ ਇੱਕ ਇੱਕ ਨੰਬਰ ਤੇ ਤਿੰਨ ਤਿੰਨ ਟਰੱਕ ਜਾਅਲੀ ਚੱਲ ਰਹੇ ਨੇ। ਸਾਰੇ ਆੜ੍ਹਤੀਆਂ ਦੇ ਪੈਸੇ ਭੁਲੱਥ ਦੇ ਮਾਰੇ ਹੋਏ ਨੇ। ਜਦੋਂ ਪਿਛਲੀ ਸਰਕਾਰ ਬਣੀ ਆ, ਜਦੋਂ ਮੈਂ 6 ਮਹੀਨੇ ਮੈਨੂੰ ਮਿਲੇ, ਮੈਂ 50 ਲੱਖ ਰੁਪਏ ਇੱਕੋ ਦਿਨ ਚ ਬੜੇ ਸੋਹਣੇ ਨਾਲ ਦੇ ਵੀ ਦਿੰਦੇ ਫਿਰ ਪੈਸੇ, ਚੈੱਕ ਬੁੱਕ ਕੱਟ ਕੇ ਦੇ ਤੇ ਕਿ ਜੀ ਆਹ 50 ਲੱਖ ਰੁਪਏ ਚੁੱਕੋ, ਇੰਨੇ ਡਰਦੇ ਵੀ ਨੇ। ਹੁਣ ਵੀ ਇਹਨਾਂ ਨੇ ਲਗਭਗ 1 ਕਰੋੜ ਰੁਪਈਆ ਭੁਲੱਥ ਦੇ ਸਾਰੇ ਬੇਗੋਵਾਲ, ਭੁਲੱਥ, ਇਬਰਾਹਿਮਵਾਲ, ਨਡਾਲਾ, ਇਹਨਾਂ ਮੰਡੀਆਂ ਦੇ ਆੜ੍ਹਤੀਆਂ ਦੇ ਪੈਸੇ ਮਾਰੇ ਹੋਏ ਨੇ।
ਇਸ ਤਰ੍ਹਾਂ ਪੋਲਿਟਿਕਸ ਕੀਤੀ ਜਾਂਦੀ ਹੈ? ਮੇਰੇ ਕੋਲ ਸ਼ਿਕਾਇਤਾਂ ਸਾਰੀਆਂ ਆ ਚੁੱਕੀਆਂ ਨੇ, ਕਿਹੜੇ ਕਿਹੜੇ ਪਿੰਡ ਤੋਂ ਨੰਬਰਦਾਰੀ ਦੇ ਕਿੰਨੇ ਪੈਸੇ ਲਏ ਨੇ। ਕਿਸੇ ਤੋਂ 5 ਲੱਖ ਰੁਪਈਆ, ਕਿਸੇ ਤੋਂ 10 ਲੱਖ ਰੁਪਈਆ, ਕਿਸੇ ਕੋਲ ਥਾਣੇ ਦੇ ਕੰਮ ਕਰਾਉਣ ਦਾ ਲੱਖ ਰੁਪਈਆ, ਕਿਸੇ ਤੋਂ ਥਾਣੇ ਦੇ ਕੰਮ ਕਰਾਉਣ ਦਾ 2 ਲੱਖ ਰੁਪਈਆ। ਮਤਲਬ ਤੁਸੀਂ ਟਾਊਟ ਹੋ ਕਿ ਲੀਡਰ ਹੋ ਯਾਰ? ਤੁਸੀਂ ਸਾਡੇ ਤੇ ਤਾਂ ਬਹੁਤ ਇਲਜ਼ਾਮ ਲਾਉਂਦੇ ਹੋ। ਆਹ ਸੜਕ ਦਾ ਐਵੇਂ ਝੂਠ ਬੋਲੀ ਜਾਂਦੇ ਆ, ਆਖੇ ਜੀ ਖਹਿਰਾ ਨਹੀਂ ਬਣਨ ਦਿੰਦਾ। ਤੁਹਾਨੂੰ ਲੱਗਦਾ ਮੈਂ ਸੜਕ ਬਣਨ ਤੋਂ ਰੋਕ ਸਕਦਾ ਕਿਸੇ ਨੂੰ? ਮੇਰੇ ਤੇ ਤਾਂ ਤੁਸੀਂ ਝੂਠੇ ਮੁਕੱਦਮੇ ਬਣਾ ਰਹੇ ਹੋ, ਮੈਨੂੰ ਜੇਲ੍ਹਾਂ 'ਚ ਡੱਕਦੇ ਹੋ ਤੇ ਮੈਂ ਤੁਹਾਡੀ ਸੜਕ ਕਿਉਂ ਰੋਕੂੰਗਾ? ਆਹ ਮੇਰੇ ਕੋਲ ਨਾ ਵਿਧਾਨ ਸਭਾ ਦਾ ਪੂਰਾ ਰਿਕਾਰਡ ਆ, ਇਸ ਮੂਰਖ ਨੂੰ ਮੈਂ ਦੱਸਣਾ ਚਾਹੁੰਦਾ। ਔਰ ਮੈਂ ਉਸ ਵਿਧਾਨ ਸਭਾ ਵਿੱਚ ਲੰਬੀ ਬਹਿਸ ਕੀਤੀ, ਨਡਾਲਾ, ਸੌਰੀ, ਭੁਲੱਥ ਨਡਾਲਾ ਸੁਭਾਨਪੁਰ ਸੜਕ ਵਿਸ਼ੇਸ਼ ਤੌਰ ਤੇ, ਤੇ ਭੁਲੱਥ, ਸੌਰੀ, ਨਡਾਲਾ ਤੇ ਢਿਲਵਾਂ ਦੀ ਰੋਡ, ਇਹਨਾਂ ਸਾਰੀਆਂ ਸੜਕਾਂ ਦਾ ਮੈਂ ਪੁੱਛਿਆ। ਜਦ ਤੱਕ ਮੈਨੂੰ ਬੋਲਣ ਦਿੱਤਾ, ਹੁਣ ਤਾਂ ਬੋਲਣ ਹੀ ਨਹੀਂ ਦਿੰਦੇ ਉੱਥੇ, ਸਪੀਕਰ ਨੇ ਮਨਾ ਕਰ ਦਿੱਤਾ। ਆਫੀਸ਼ੀਅਲ ਰਿਕਾਰਡ ਵਿਧਾਨ ਸਭਾ ਦਾ ਪੇਸ਼ ਕੀਤਾ ਮੈਂ ਕਰੂੰਗਾ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸੜਕ ਬਣਾਓ। ਇਹਨਾਂ ਨੇ ਅੱਜ ਤੋਂ ਮੈਨੂੰ ਲੱਗਦਾ 2022 ਦੇ ਜੂਨ ਚ ਮੈਨੂੰ ਜਵਾਬ ਦਿੱਤਾ ਕਿ 18 ਕਰੋੜ ਰੁਪਈਆ ਮਨਜ਼ੂਰੀ ਵਾਸਤੇ ਸਰਕਾਰ ਨੂੰ ਭੇਜਿਆ ਹੋਇਆ ਵਾ। ਇਹ ਸੜਕ ਨਾ 2021 ਚ ਡਿਊ ਹੋਈ ਆ। ਜਿਹੜੇ ਝੂਠ ਬੋਲੀ ਜਾਂਦੇ ਪਿਛਲੇ 40 ਸਾਲ ਤੋਂ ਨਹੀਂ ਬਣੀ, ਨਹੀਂ, ਗਲਤ ਗੱਲ ਹੈ। ਉਹਦਾ ਵੀ ਜਵਾਬ PWD minister ਨੇ ਇੱਥੇ ਦਿੱਤਾ ਕਿ 2021 ਚ। ਇਹ ਕਾਰਨ ਹੈਗਾ ਕਿ ਸੜਕ ਤੇ ਨਾ ਚੱਲਦੇ ਨੇ ਹੈਵੀ ਟ੍ਰੈਫਿਕ, ਵੱਡੇ ਟਰੋਲੇ ਤੇ ਵੱਡੇ ਟਿੱਪਰ ਚੱਲਦੇ ਨੇ ਜਿਹੜੇ ਜਾਂਦੇ ਨੇ ਗਾਂਹ ਨੂੰ ਪਠਾਨਕੋਟ ਸਾਈਡ ਨੂੰ ਜਾਂ ਉਧਰੋਂ ਵਾਪਸ ਆਉਂਦੇ ਨੇ। 2021 ਚ ਡਿਊ ਸੀਗੀ, ਸਰਕਾਰ ਬਦਲ ਗਈ, ਆਪਾਂ ਤਾਂ 22 ਚ ਆ ਗਏ, ਸਰਕਾਰ ਨਵੀਂ ਬਣ ਗਈ ਆ। ਉਹ ਸੜਕ ਪਿਛਲੇ 3 ਸਾਲਾਂ ਤੋਂ, 3.5 ਸਾਲ ਤੋਂ ਬਹੁਤ ਖਰਾਬ ਹੋ ਗਈ ਆ, ਗੋਡੇ ਗੋਡੇ ਤੋਂ ਜ਼ਿਆਦਾ ਟੋਏ ਨੇ। ਅਖੇ ਕਿਹਾ ਜਾਂਦਾ ਜੀ ਖਹਿਰਾ ਨਹੀਂ ਬਣਨ ਦਿੰਦਾ। ਤੁਹਾਨੂੰ ਲੱਗਦਾ ਮੈਂ ਬਣਨ ਨਹੀਂ ਦਊਂਗਾ? ਤੇ ਜੇ ਮੈਂ ਇਦਾਂ ਦਾ ਰੁਕਾਵਟ ਵਾਲਾ ਬੰਦਾ ਹੁੰਦਾ ਤੇ ਫਿਰ ਮੈਂ ਦਰਿਆ ਮੰਡ ਦੇ ਉੱਤੇ ਇੱਕੋ ਝਟਕੇ ਵਿੱਚ, ਇੱਕੋ ਝਟਕੇ 'ਚ 30 ਕਿਲੋਮੀਟਰ ਸੜਕ ਕਿਉਂ ਬਣਾ ਕੇ ਦਿੱਤੀ ਜੀ ਨਵੀਂ ਮੈਂ? 6 ਮਹੀਨੇ ਹੀ ਸੀ ਮੇਰੇ ਕੋਲ 2021 ਦੇ ਵਿੱਚ ਸਿਰਫ, ਉਹਦੇ ਚੋਂ ਵੀ ਮੈਨੂੰ ਕੁਝ ਸਮਾਂ ਪਟਿਆਲੇ ਜੇਲ੍ਹ ਵਿੱਚ ਰਹਿਣਾ ਪਿਆ। ਮੈਂ ਤਾਂ ਉਹ ਮੰਡ ਦੀ ਸੜਕ ਸਰਕਾਰ ਕੋਲੋਂ ਇੱਕੋ ਝਟਕੇ ਵਿੱਚ ਲਿਆ ਕੇ ਤੇ ਤਕਰੀਬਨ ਉੱਥੋਂ ਬੇਗੋਵਾਲ ਤੋਂ ਲੈ ਕੇ ਤੇ ਢਿਲਵਾਂ ਦੇ ਪੁਲ ਤੱਕ ਬਣਾ ਦਿੱਤੀ ਹੋਈ ਆ। ਇਹੋ ਜਿਹੀ ਸੜਕ ਬਣੀ ਆ, ਵਾਹਿਗੁਰੂ ਦੀ ਕਿਰਪਾ ਨਾਲ ਬੰਨ੍ਹ ਬਚਿਆ ਹੋਇਆ ਉਹਦੇ ਨਾਲ। ਆਵਾਜਾਈ ਤਾਂ ਹੈ ਹੀ ਹੈ, ਬੰਨ੍ਹ ਵੀ ਬਚਿਆ ਹੋਇਆ ਵਾ ਲੋਕਾਂ ਨੂੰ। ਇਸ ਤੋਂ ਇਲਾਵਾ 65 ਕਿਲੋਮੀਟਰ ਸੜਕਾਂ ਅਖੀਰਲੇ 5-6 ਮਹੀਨਿਆਂ ਵਿੱਚ ਜਿਹੜੀਆਂ ਹੁਣ ਤੱਕ ਨਹੀਂ ਬਣਨ ਦਿੱਤੀਆਂ ਨੇ, ਕਈ ਰਹਿ ਗਈਆਂ ਨੇ ਵਿੱਚ ਉਹਦੇ ਥੱਲੇ ਵੀ। ਅੜਿੱਕਾ ਇਹ ਪਾਉਂਦੇ ਨੇ ਹਰ ਗੱਲ 'ਚ ਰੁਕਾਵਟਾਂ। ਪਿੰਡਾਂ ਦੇ ਸਰਪੰਚ ਬਣੇ ਨੇ, ਕੰਮ ਨਹੀਂ ਕਰਨ ਦਿੰਦੇ ਉਹਨਾਂ ਨੂੰ। ਪਹਿਲਾਂ ਆ ਕੇ ਸਾਡੇ ਪੱਟੇ ਪਵਾਓ। ਇਹ ਕਿੱਥੋਂ ਦੀ ਰਾਜਨੀਤੀ ਹੈ ਯਾਰ? ਇਸ ਤਰ੍ਹਾਂ ਤਾਂ ਲੋਕੀ ਨਹੀਂ ਨਾਲ ਜੁੜਨਗੇ ਕਦੀ ਵੀ। ਚਲੋ ਤੁਸੀਂ ਕਿਸੇ ਦੀ ਬਾਂਹ ਮਰੋੜ ਕੇ ਪਰਚਾ ਦਰਜ ਕਰਾ ਕੇ ਥਾਣੇ ਕਿਸੇ ਦੇ ਖਿਲਾਫ ਸ਼ਿਕਾਇਤ ਕਰਾ ਕੇ ਪਰਚਾ ਦਰਜ ਕਰਾ ਕੇ ਕਿਸੇ ਨੂੰ ਟੈਂਪਰੇਰੀ ਤੌਰ ਤੇ ਲਾਗੇ ਲਾ ਸਕਦੇ, ਲੰਬਾ ਸਮਾਂ ਲੋਕ ਨਹੀਂ ਰਹਿਣਗੇ ਨਾਲ। ਇਹ ਸਾਰੇ ਲੋਕਾਂ ਨੇ ਅਲਟੀਮੇਟਲੀ ਝੱਗਾ ਚੱਕ ਦੇਣਾ ਵਾ। ਤੇ ਮੈਨੂੰ ਲੱਗਦਾ ਵਾ ਕਿ ਜਿਹੜੀ ਪਿਛਲੀ ਵਾਰੀ ਗਲਤੀ ਨਾਲ ਲੋਕਾਂ ਨੇ ਵੋਟ ਪਾਤੀ, ਇਸ ਵਾਰ ਵੋਕਰ ਪਾਰਟੀ ਨੂੰ ਭੁਲੱਥ ਵਿੱਚ ਇੰਨੀ ਵੋਟ ਵੀ ਨਹੀਂ ਪੈਣ ਦਿਆਂਗੇ। ਇਹ ਮੇਰਾ ਪ੍ਰਣ ਹੈ ਤੁਹਾਡੇ ਸਿਰ ਦੇ ਉੱਤੇ, ਇੰਨੀ ਵੀ ਨਹੀਂ ਪੈਣੀ, ਕਿਉਂਕਿ ਕੰਮ ਹੀ ਸਾਰਾ ਗਲਤ ਕਰ ਰਹੇ ਨੇ। ਸਾਰੀਆਂ ਨਗਰ ਪੰਚਾਇਤਾਂ ਦਾ ਕੰਮ ਰੋਕਿਆ। ਬੈਠੇ ਨੇ ਸਰਦਾਰ ਅਵਤਾਰ ਸਿੰਘ ਵਾਲੀਆ ਆ ਬੈਠੇ ਨੇ, ਸੰਦੀਪ ਪਸਰੀਚਾ ਜੀ ਬੈਠੇ ਨੇ ਥੱਲੇ। ਪਹਿਲੀ ਗੱਲ ਤਾਂ ਜਦੋਂ ਮਿਊਨਿਸਪਲ ਕਮੇਟੀ ਦੀਆਂ ਵੋਟਾਂ ਹੋਈਆਂ, ਉਸ ਤੋਂ ਬਾਅਦ ਜਿਹੜੀ ਪ੍ਰਧਾਨ ਚੁਣਨ ਦੀ ਮੀਟਿੰਗ ਸੀ ਨਡਾਲੇ ਨਗਰ ਪੰਚਾਇਤ ਦੀ, ਦੋ ਵਾਰੀ ਪ੍ਰਧਾਨ ਦੀ ਮੀਟਿੰਗ ਕੈਂਸਲ ਕਰਾਤੀ। ਅਸੀਂ ਹਾਈ ਕੋਰਟ ਗਏ, ਤੀਜੀ ਵਾਰੀ ਹਾਈ ਕੋਰਟ ਨੇ ਨਗਰ ਪੰਚਾਇਤ ਦੀ ਪ੍ਰਧਾਨ ਦੀ ਇਲੈਕਸ਼ਨ ਕਰਾਈ ਬੜੀ ਮੁਸ਼ਕਲ ਨਾਲ। ਹੁਣ 6 ਮਹੀਨੇ ਹੋ ਗਏ ਨੇ, 6 ਮਹੀਨੇ ਨਗਰ ਪੰਚਾਇਤ ਦੀ ਪ੍ਰਧਾਨ ਤੇ ਮੀਤ ਪ੍ਰਧਾਨ ਕਾਂਗਰਸ ਪਾਰਟੀ ਦਾ ਬਣ ਗਿਆ। ਅਵਤਾਰ ਦੇ ਘਰੋਂ ਸਤਿਕਾਰਯੋਗ ਭੈਣ ਜੀ ਬਲਜੀਤ ਕੌਰ ਬਣ ਗਏ ਤੇ ਸੰਦੀਪ ਪਸੀਚਾ ਬਣ ਗਏ ਡਾਕਟਰ ਸਾਹਿਬ। ਹੁਣ ਇਹਨਾਂ ਨੂੰ ਤਕਲੀਫ ਹੋ ਗਈ ਕਿ ਅਸੀਂ ਹੁਣ 6 ਮਹੀਨਿਆਂ ਤੋਂ ਨਡਾਲੇ ਦਾ ਚਾਰਜ ਨਹੀਂ ਲੈਣ ਦਿੱਤਾ। ਦੱਸੋ ਮੈਨੂੰ, ਨਡਾਲੇ ਦਾ ਲੋਕਾਂ ਨਾਲ ਕੀ ਦੁਸ਼ਮਣੀ ਆ ਤੁਹਾਡੀ? ਅੱਜ ਸਾਰਾ ਨਡਾਲਾ ਸਾਡਾ ਸੈਂਟਰਲ ਪੁਆਇੰਟ ਹੈ ਕਨਸਟੀਟੂਐਂਸੀ ਦਾ, ਉਹ ਗੰਦ ਨਾਲ ਭਰਿਆ ਪਿਆ ਵਾ। ਸਾਰੇ ਪਾਸੇ ਚਾਰੋਂ ਸੜਕਾਂ ਨਡਾਲੇ ਚੌਂਕ ਚੋਂ ਨਿਕਲਦੀਆਂ ਜਿਹੜੀਆਂ, ਗੋਡੇ ਗੋਡੇ ਲੱਕ ਲੱਕ ਪਾਣੀ, ਟੋਏ ਪਏ ਨੇ, ਸੀਵਰੇਜ ਪੱਟਤਾ, ਬਿਨਾਂ ਚੁਣੇ ਹੋਏ ਨੁਮਾਇੰਦਿਆਂ ਦੀ ਮਨਜ਼ੂਰੀ ਤੋਂ ਚੈੱਕ ਕੱਟ ਕੇ ਪੈਸੇ ਦਿੱਤੇ ਜਾ ਰਹੇ ਨੇ। ਸਾਰੀ ਠੱਗੀ ਠੋਰੀ ਯਾਰ, ਐਡੀ ਬੇਈਮਾਨੀ। ਅਲਟੀਮੇਟਲੀ ਹੁਣ ਫਿਰ ਸੋਮਵਾਰ ਨੂੰ ਕੱਲ ਕੰਟੈਂਪਟ ਨੋਟਿਸ, ਜਿਹੜਾ ਇਹਨਾਂ ਨੂੰ ਚਾਰਜ ਨਹੀਂ ਲੈਣ ਦਿੱਤੇ, ਫਿਰ ਹਾਈ ਕੋਰਟ ਜਾਣਾ ਪਿਆ। ਤੁਸੀਂ ਲੜਾਈ ਦੇਖੋ ਕਿਵੇਂ ਲੜ ਰਹੇ ਨੇ ਲੋਕੀ। ਕਿਸੇ ਪੰਚਾਇਤ ਦੇ ਬੰਦੇ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਪੈਸੇ ਪਏ ਨੇ ਪੰਚਾਇਤਾਂ ਦੇ।
ਕੋਰਟ ਦੇ ਆਰਡਰ ਹੈ, ਚਾਰਜ ਦਿੱਤਾ ਜਾਵੇ।
ਤਾਂ ਹਾਈ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰ ਨੂੰ ਵੀ ਹੁਣ ਤਕਰੀਬਨ ਮਹੀਨਾ ਹੋ ਗਿਆ ਕਿ ਇਹਨਾਂ ਨੂੰ ਚਾਰਜ ਦਿਓ। ਚਾਰਜ ਦੇਣ ਲੱਗੇ ਸ਼ੈਤਾਨੀ ਕਰਤੀ, ਉਹ ਇੱਕ ਇੱਥੇ ਜਿਹੜਾ ਈਓ ਸੀ, ਉਹਦੇ ਕੋਲ ਚਾਰਜ ਵਾਪਸ ਲੈ ਲਿਆ। ਔਰ ਈਓ ਵੀ ਬੜਾ ਬੇਸ਼ਰਮ ਜਿਹਾ, ਕਦੀ ਇਹਨਾਂ ਬੌਕਰ ਨਾਲ ਰਲ ਜਾਂਦਾ, ਕਦੀ ਅਕਾਲੀਆਂ ਨਾਲ ਰਲ ਜਾਂਦਾ, ਉਹਦਾ ਸੋਸ਼ਲ ਮੀਡੀਆ ਤੇ ਘੁੰਮੀ ਜਾਂਦੇ ਸਾਰੇ ਪੇਜ ਪੂਜ, ਇਦਾਂ ਦੇ ਬੰਦੇ ਬਣੇ ਹੋਏ ਨੇ ਸਾਰੇ। ਅਸਲ ਵਿੱਚ ਕੀ ਸੀਗਾ ਕਿ ਔਕਾਤ ਹੀ ਨਹੀਂ ਸੀਗੀ।
ਇਹ ਦੁਬਾਰਾ
ਕਰ ਦਿਓ। ਅਸਲ ਵਿੱਚ ਕੀ ਸੀ, ਔਕਾਤ ਨਹੀਂ ਸੀਗੀ। ਜਿਵੇਂ ਉਤਲਿਆਂ ਨੂੰ ਬਿਨਾਂ ਕਿਸੇ ਮਿਹਨਤ ਕੀਤੇ, ਬਿਨਾਂ ਕਿਸੇ ਸੰਘਰਸ਼ ਕੀਤੇ, ਬਿਨਾਂ ਕਿਸੇ ਲੋਕਾਂ ਦੀ ਲੜਾਈ ਕੀਤੇ ਲੋਕੀ ਐਮਐਲਏ ਬਣ ਗਏ, ਜਿਨ੍ਹਾਂ ਨੂੰ ਅਸੀਂ ਅੱਜ ਤੱਕ, ਮੈਂ ਪਿੱਛੇ ਬੈਠਦੇ ਨੇ, ਜੇ 92 93 ਨੇ ਵਿੱਚੋਂ ਮੈਨੂੰ ਘੱਟੋ ਘੱਟ ਨਹੀਂ ਤਾਂ ਮੈਨੂੰ ਲੱਗਦਾ 17 ਦੇ ਨਾਮ ਨਹੀਂ ਪਤਾ ਯਾਰ, ਕਿਉਂਕਿ ਕਰਦੇ ਕੁਛ ਨਹੀਂ ਗੇ, ਜੀ ਹਜ਼ੂਰੀ ਨੇ ਸਿਰਫ। ਆ ਜੋਗਾ ਸਿੰਘ ਨੇ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕੀਤੀ ਤਾਂ ਬਚ ਗਏ ਆਪਾਂ। ਲੁਧਿਆਣਾ ਤੇ ਮੋਹਾਲੀ ਕੱਲੀ ਦੀ ਜ਼ਮੀਨ 30,000 ਏਕੜ ਮੈਂ ਕੈਲਕੂਲੇਟ ਕੀਤਾ ਸੀਗਾ, 4 ਲੱਖ ਕਰੋੜ ਰੁਪਇਆ ਤੁਹਾਡਾ ਲੁੱਟ ਕੇ ਲੈ ਜਾਣਾ ਸੀ, 4 ਲੱਖ ਕਰੋੜ, ਤੇ ਦੇਣਾ ਸਾਨੂੰ ਕੁਝ ਵੀ ਨਹੀਂਗਾ। ਸਾਰਾ ਲੈਂਡ ਮਾਫੀਆ ਨਾਲ ਰਲ ਕੇ ਤੇ ਸਾਰਾ ਪੈਸਾ ਕੁਝ ਸਰਕਾਰੀ ਤੌਰ ਤੇ ਲੈ ਜਾਣਾ ਸੀਗਾ ਤੇ ਝਾੜੂ ਦੇ ਲੀਡਰਾਂ ਨੇ ਅੰਦਰ ਖਾਤੇ ਕੈਸ਼ ਵਿੱਚ ਲੈਂਡ ਮਾਫੀਆ ਕੋਲੋਂ ਲੈਂਡ ਪੂਲਿੰਗ ਸਕੀਮ ਵਿੱਚ ਨਾਲ ਮਿਲ ਕੇ ਤੇ ਖਾ ਕੇ ਤੇ ਇਹਨਾਂ ਦੇ ਘਰਾਂ ਵਿੱਚ ਪੈਸਾ ਵੜ ਜਾਣਾ ਸੀ। ਰੋਕ ਦਿੱਤਾ ਆਪਾਂ ਸਾਰਿਆਂ ਨੇ ਤਗੜੇ ਹੋ ਕੇ। ਰੋਜ਼ ਜਿਹੜੇ ਮੁੱਦੇ ਨੇ ਭ੍ਰਿਸ਼ਟਾਚਾਰ ਦੇ, ਇਹਨਾਂ ਦੇ ਖਿਲਾਫ ਉੱਠਦੇ ਨੇ। ਆ ਗੱਡੀਆਂ ਦਾ ਉਠਾਇਆ ਮੈਂ, ਇਹਨਾਂ ਕੋਲ ਜਵਾਬ ਹੀ ਕੋਈ ਨਹੀਂਗਾ। ਡੇਢ ਮਹੀਨਾ ਹੋ ਗਿਆ, ਇਹ ਵੀ ਨਹੀਂ ਕਿਹਾ ਕਿ ਅਸੀਂ ਇਹ ਗੱਡੀਆਂ ਦੇ ਵਿੱਚ ਟੋਯੋਟਾ ਹਾਈਲੈਕਸ ਦੀ ਖਰੀਦ ਵਿੱਚ ਕੋਈ ਠੱਗੀ ਨਹੀਂ ਕੀਤੀ, ਇਹ ਵੀ ਨਹੀਂ ਕਿਹਾ। ਹੁਣ ਮੀਡੀਆ ਜਿਹੜਾ ਮੈਂ ਕਹਿੰਦਾ ਗੁਲਾਮ ਆ, ਉਹ ਰੋਜ਼ ਝਾੜੂ ਦੇ ਬੰਦੇ ਉੱਥੇ ਚੰਡੀਗੜ੍ਹ ਬਹਿ ਕੇ ਤਿੰਨ ਦਿਨ ਚ ਚਾਰ ਚਾਰ ਵਾਰੀ ਪ੍ਰੈਸ ਕਾਨਫਰੰਸ ਕਰਦੇ। ਮੀਡੀਆ ਨੇ ਮਾਈਕ ਰੱਖ ਕੇ ਨਹੀਂ ਪੁੱਛਿਆ ਕਿ ਖਹਿਰਾ ਨੇ ਤੁਹਾਡੇ ਖਿਲਾਫ 144 ਟੋਯੋਟਾ ਹਾਈਲੈਕਸ ਗੱਡੀਆਂ ਦਾ ਕਮਿਸ਼ਨ ਦਾ ਲਾਇਆ, ਉਹਦੇ ਚ 15 ਤੋਂ ਲੈ ਕੇ 21 ਕਰੋੜ ਰੁਪਇਆ ਤੁਸੀਂ ਖਾਧਾ, ਉਹਦਾ ਕੋਈ ਜਵਾਬ ਹੈ ਤੁਹਾਡੇ ਕੋਲ? ਪੁੱਛਿਆ ਹੀ ਨਹੀਂ ਮੀਡੀਆ ਨੇ ਕਿਸੇ ਨੇ ਵੀ। ਹੁਣ ਤੁਸੀਂ ਇੱਥੋਂ ਲਾ ਲਓ ਅੰਦਾਜ਼ਾ ਕਿ ਕਿਹੜੇ ਰਾਜ ਵਿੱਚ ਆਪਾਂ ਰਹਿ ਰਹੇ। ਬੜੀ ਹਨੇਰਗਰਦੀ ਮਚਾਈ ਆ, ਬਹੁਤ ਹਨੇਰਗਰਦੀ ਮਚਾਈ। ਮੇਰੇ ਇਲਾਕੇ ਦੇ ਲੋਕਾਂ ਨੂੰ ਬਹੁਤ ਤੰਗ ਕੀਤਾ। ਸਾਡੇ ਲਿਸਟ ਬਣਾ ਲਈ ਉੱਤੋਂ ਲੈ ਕੇ ਥੱਲੇ ਤੇ, ਜਿਹੜੇ ਖਹਿਰੇ ਦੇ ਨਾਲ ਦੇ ਚੰਗੇ ਬੰਦੇ ਨੇ, ਸਾਰੇ ਬੈਠੇ ਨੇ ਇੱਥੇ ਉੱਤੇ, ਮੈਂ ਨਾਮ ਨਹੀਂ ਲੈਂਦਾ ਕੱਲੇ ਕੱਲੇ ਦਾ। ਇਹਨਾਂ ਦੇ ਉੱਤੇ ਪਰਚੇ ਦਰਜ ਕਰੋ, ਇਹਨਾਂ ਦੇ ਛਾਪੇ ਮਾਰੋ, ਇਹਨਾਂ ਦੇ GST ਦੇ ਚੜਾਓ ਦੁਕਾਨਾਂ ਦੇ ਉੱਤੇ, ਇਹਨਾਂ ਦੇ ਪੈਲੇਸ ਬੰਦ ਕਰ ਦਿਓ। ਜਿਹੜੇ ਪੈਲੇਸ ਬੈਠੇ ਆ, ਵੋਟਾਂ ਤੋਂ ਪਹਿਲਾਂ ਇਹਨਾਂ ਦੀ ਸਾਡੀ ਭੈਣ ਕਾਉਂਸਲਰ ਸੀਗੀ, ਵੋਟ ਸਾਨੂੰ ਪਾਉਣੀ ਸੀਗੀ, ਉਹ ਪੈਲੇਸ ਨੂੰ ਉੱਥੇ ਤਾਲਾ ਲਾ ਗਏ ਵੈਡਿੰਗ ਵਿਲਾ ਵਾਲੇ ਨੂੰ। ਲੱਖ ਲਾਨਤ ਯਾਰ, ਇਦਾਂ ਰਾਜਨੀਤੀ ਕਰਨੀ ਤੁਸੀਂ? ਇਦਾਂ ਲੋਕਾਂ ਨੂੰ ਡਰਾ ਲਓਗੇ? ਫਿਰ ਤਾਂ ਲੋਕੀ ਪੰਜਾਬ ਦੇ ਫਿਰ ਅਸੀਂ ਗੁਰੂ ਗੋਬਿੰਦ ਸਿੰਘ ਦੇ ਜਾਏ ਤਾਂ ਹੋਏ ਨਾ ਅਸੀਂ। ਅਸੀਂ ਤਾਂ ਕਿਸੇ ਦਿੱਲੀ ਵਾਲਿਆਂ ਦੇ ਜਿਹੜੇ ਹੈਗੇ ਆ ਇੱਥੇ ਫਿਰਦੇ ਨੇ, ਉਹਨਾਂ ਦੇ ਅਸੀਂ ਉਹਨਾਂ ਵਰਗੇ ਨਹੀਂ ਗੇ ਅਸੀਂ। ਕੇਜਰੀਵਾਲ, ਸਿਸੋਡੀਆ, ਭਗਵੰਤ ਮਾਨ, ਅੱਛੀ ਤਰ੍ਹਾਂ ਸਮਝ ਅਸੀਂ ਕੌਣ ਆ, ਸਾਡਾ ਇਤਿਹਾਸ ਪੜ੍ਹ ਲਓ ਚੰਗੀ ਤਰ੍ਹਾਂ ਨਾਲ। ਅਸੀਂ ਬਹੁਤ ਇੱਕ ਵਿਲੱਖਣ ਸੂਬਾ, ਵਿਲੱਖਣ ਪੰਜਾਬੀ, ਵਿਲੱਖਣ ਕੌਮ ਆ ਅਸੀਂ। ਸਾਨੂੰ ਤਾਂ ਅਬਦਾਲੀ ਤੇ ਦੁਰਾਨੀ ਤੇ ਮੁਗਲ, ਜਿਨ੍ਹਾਂ ਦੇ ਕੋਲ ਕੋਈ ਇਦਾਂ ਦਾ ਸੰਵਿਧਾਨ ਨਹੀਂ ਸੀਗਾ, ਉਹ ਨਹੀਂ ਦਬਾ ਸਕੇ। ਉਹਨਾਂ ਕੋਲ ਸਿੱਧੀ ਤਲਵਾਰ ਮਾਰਦੇ ਸੀਗੇ, ਸਿਰ ਕਲਮ ਕਰ ਦਿੰਦੇ ਸੀਗੇ। ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਪੂਰਾ ਰਿਕਾਰਡ ਆ, ਅਸੀਂ ਤਾਂ ਉਹਨਾਂ ਤੋਂ ਨਹੀਂ ਡਰੇ। ਉਹ ਤੁਸੀਂ ਯਾਰ ਦੁੱਕੀ ਜੀ ਆਪਣੇ ਤੰਤਰ ਦੇ ਰਾਹੀਂ, ਪੁਲਿਸ ਅਫਸਰਾਂ ਦੇ ਰਾਹੀਂ ਸਾਨੂੰ ਡਰਾਉਣ ਨੂੰ ਪੈ ਗਏ ਹੋ। ਇਸ ਲਈ ਮੇਰੇ ਵੀਰੋ, ਜਦ ਵੀ ਕਿਸੇ ਦੇ ਖਿਲਾਫ ਕੋਈ ਅੱਗੇ ਤੋਂ ਕੋਈ ਕੋਸ਼ਿਸ਼ ਕਰੇਗਾ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਈ ਵਾਰ ਆਪਾਂ ਕਹਿੰਦੇ ਨੇ ਕਿ ਫਲਾਣੇ ਨਾਲ ਹੋਇਆ, ਮੇਰੇ ਨਾਲ ਥੋੜ੍ਹੋ ਹੋਇਆ। ਨਹੀਂ, ਜਦੋਂ ਵੀ ਕਿਸੇ ਸਾਡੇ ਤੋਂ ਛੋਟੇ ਤੋਂ ਛੋਟੇ ਵਰਕਰ ਦੇ ਨਾਲ ਕੋਈ ਜ਼ਿਆਦਤੀ ਕਰੇਗਾ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਐਤਕੀਂ ਦੇਣਾ ਹੀ ਦੇਣਾ ਵਾ। ਮੈਂ ਤੁਹਾਡੇ ਤੋਂ ਫਿਰ ਪ੍ਰਣ ਲੈਣਾ ਚਾਹੁੰਦਾ, ਆਪਾਂ ਮੂਕ ਦਰਸ਼ਕ ਬਣ ਕੇ ਨਹੀਂ ਰਹਿਣਾ। ਜਿਹੜੇ ਕਿਤੇ ਥਾਣੇ 'ਚ ਕਰਨਗੇ, ਥਾਣਾ ਘੇਰਾਂਗੇ। ਜਿਹੜੇ ਕਿਸੇ ਹੋਰ ਗਲਤ ਤੇ ਪਰਚਾ ਦਰਜ ਕਰਨਗੇ, ਉੱਥੇ ਚੱਲਾਂਗੇ। ਸਾਰੀ ਸੰਵਿਧਾਨਿਕ ਲੜਾਈ ਲੜਾਂਗੇ ਜਿਵੇਂ ਅਸੀਂ ਲਿਖਿਆ ਹੋਇਆ ਵਾ। ਪਰ ਇਦਾਂ ਅਸੀਂ ਕਿਸੇ ਤੋਂ ਡਰਨ ਤੇ ਝੁਕਣ ਵਾਲੇ ਨਹੀਂਗੇ। ਉਹਨਾਂ ਦੇ ਜਿਹੜੇ ਇੱਥੇ ਬੰਦੇ ਕੰਮ ਕਰਦੇ, ਤੁਸੀਂ ਨਾ ਉਹਨਾਂ ਦੇ ਹੱਥ ਠੋਕੇ ਜੇ ਬਣੇ ਹੋਏ ਹੋ। ਤੁਸੀਂ ਅੰਦਰ ਕਦੀ ਝਾਤ ਮਾਰ ਕੇ ਦੇਖੋ ਆਪਣੀ ਜ਼ਮੀਰ ਨੂੰ ਕਿ ਤੁਸੀਂ ਕਰ ਕੀ ਰਹੇ ਹੋ। ਤੁਸੀਂ ਆਪਣੇ ਹੀ ਇਲਾਕੇ ਦੇ ਲੋਕਾਂ ਨਾਲ ਬਦਲਾਖੋਰੀ, ਪੈਸੇ ਕਮਾਉਣ ਦਾ, ਰਿਸ਼ਵਤਖੋਰੀ, ਤਹਿਸੀਲਾਂ ਤੇ ਥਾਣਿਆਂ ਚੋਂ ਪੈਸੇ ਲੈ ਕੇ ਕੰਮ, ਇਦਾਂ ਇਲੈਕਸ਼ਨਾਂ ਲੜੀਆਂ ਜਾਣਗੀਆਂ? ਇਹ ਮੇਰਾ ਅੱਜ ਦਾ ਥੋੜਾ ਸੀਗਾ ਕਿ ਮੈਂ ਨਸੀਹਤ ਦਿਆਂ, ਥੋੜਾ ਬੰਦਿਆਂ ਵਾਂਗੂ ਕੰਮ ਕਰੋ ਔਰ ਬੰਦਿਆਂ ਵਾਂਗੂ ਚੱਲੋ ਔਰ ਤਮੀਜ਼ ਨਾਲ ਬੋਲੋ, ਕਿਉਂਕਿ ਸਮਾਂ ਇੱਕ ਸਾਰ ਨਹੀਂ ਰਹਿੰਦਾ। ਜਿੱਦਣ ਸਾਡਾ ਸਮਾਂ ਆਇਆ ਨਾ, ਤੁਹਾਡੇ ਤੋਂ ਝੱਲ ਨਹੀਂ ਹੋਣਾ, ਝੱਲ ਨਹੀਂ ਹੋਣਾ। ਮੈਂ ਤੁਹਾਨੂੰ ਦੁਬਾਰਾ ਚੰਗੀ ਤਰ੍ਹਾਂ ਕਹਿ ਰਿਹਾ ਵਾਂ। ਇਸ ਕਰਕੇ ਆਪਣੀ ਔਕਾਤ ਵਿੱਚ ਰਹੋ। ਇੱਕ ਤਾਂ ਇਹ ਮੈਂ ਸੁਨੇਹਾ ਦੇਣਾ ਸੀਗਾ। ਤੇ ਦੂਸਰਾ ਅੰਤ ਵਿੱਚ ਮੈਂ ਇਹੀ ਕਹੂੰਗਾ ਕਿ ਅੱਜ ਤੁਸੀਂ ਸਾਰੇ ਬੜੇ ਕਰੀਮ ਬੈਠੇ ਹੋ, ਸਾਰਿਆਂ ਨੇ ਆਪਣੇ ਆਪਣੇ ਨਗਰ ਵਿੱਚ ਇੱਕ ਆਪਣੇ ਪੂਰੇ ਗਰੁੱਪ ਨਾਲ ਅੱਛੇ ਤਰੀਕੇ ਨਾਲ ਬੈਠਕ ਕਰਨੀ ਆ ਔਰ ਮੈਨੂੰ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਆਪਣੇ ਜ਼ੋਨ ਚੋਂ, ਜਿਹੜੇ ਤੁਸੀਂ ਪੰਜ ਛੇ ਪਿੰਡ ਇੱਕ ਜ਼ੋਨ 'ਚ ਨੇ, ਤੁਸੀਂ ਮੈਨੂੰ ਸਲਾਹ ਦੇ ਕੇ ਕਹਿਣੀ ਕਿ ਹਾਂ, ਅਸੀਂ ਫਲਾਨੇ ਆਦਮੀ ਨੂੰ ਉਮੀਦਵਾਰ ਬਣਾ ਸਕਦੇ ਹਾਂ, ਜਦ ਤੱਕ ਆਪਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਜ਼ੋਨ ਰਿਜ਼ਰਵ ਹੈ ਕਿ ਇਹ ਜ਼ੋਨ ਜਿਹੜਾ ਹੈਗਾ ਵਾ ਇਹ ਓਪਨ ਹੈ। ਸੋ ਆਪਾਂ ਸਾਰਿਆਂ ਨੇ ਇਹ ਕੰਮ ਕਰਨਾ ਤੇ ਇਲੈਕਸ਼ਨ ਆਪਾਂ ਲੜਨੀ ਆ ਇਨਸਾਫ ਪਸੰਦੀ ਨਾਲ ਇਲੈਕਸ਼ਨ। ਬਿਲਕੁਲ ਪੰਜਾਬ ਦੇ ਵਿੱਚ ਕਦੀ ਅੱਜ ਤੱਕ ਬੂਥ ਕੈਪਚਰਿੰਗ ਨਹੀਂ ਹੋਈ।
ਪੰਜਾਬ ਕੋਈ ਬਿਹਾਰ ਤੇ ਉੱਤਰ ਪ੍ਰਦੇਸ਼ ਨਹੀਂਗਾ, ਇੱਥੇ ਤੁਸੀਂ ਸਾਡੇ ਲੋਕਾਂ ਦੇ ਆਣ ਕੇ ਡੱਬੇ ਚੱਕ ਕੇ ਜਿੱਤ ਨਹੀਂ ਸਕਦੇ। ਕਦੀ ਨਹੀਂ ਕਿਸੇ ਪਾਰਟੀ ਨੇ ਕਰਾਈ। ਪੁਰਾਣੀਆਂ ਸਰਕਾਰਾਂ ਰਹੀਆਂ ਨੇ ਅਕਾਲੀ ਦਲ ਦੀਆਂ ਜਾਂ ਹੋਰ ਕਿਸੇ ਨੇ ਬੂਥ ਕੈਪਚਰਿੰਗ ਨਹੀਂ ਕੀਤੀ। ਇਹ ਨਵੇਂ ਆ ਗਏ ਨੇ ਕਿ ਕਬਜ਼ਾ ਕਰਨਾ ਅਸੀਂ, ਸਾਮ ਦਾਮ ਦੰਡ ਭੇਦ। ਇਹ ਆਪਾਂ ਇਹਨਾਂ ਦੇ ਸਾਹਮਣੇ ਖੜ ਕੇ ਪੰਜਾਬ ਦੀ ਜਿਹੜੀ ਸਾਡਾ ਇਤਿਹਾਸ ਹੈ ਗੌਰਵਮਈ, ਜੋ ਸਾਡੀ ਸਪਿਰਿਟ ਹੈ, ਜੋ ਸਾਡੀ ਇੱਕ ਅਣਖ ਹੈ, ਇਹ ਉਹਨੂੰ ਵਿਗਾੜ ਰਹੇ ਨੇ। ਇਹ ਸਾਡੀ ਅਣਖ ਨੂੰ ਵਿਗਾੜ ਰਹੇ ਨੇ ਕਿ ਕੌਣ ਹੈ ਬੈਠੇ ਪੰਜਾਬੀ ਜੇ, ਅਸੀਂ ਚੱਕ ਕੇ ਮਾਰਾਂਗੇ ਪਰਲੇ ਪਾਸੇ। ਉਹ ਭੈਣਾਂ ਵਿਚਾਰੀਆਂ ਬੈਠੀਆਂ, ਉਹਨਾਂ ਤੋਂ ਤਾੜੀਆਂ ਮਰਵਾਈ ਜਾਂਦੇ ਔਰਤਾਂ ਦੇ ਉੱਤੋਂ। ਨਾ ਇਹਨਾਂ ਨੇ ਕੋਈ ਮਾਈ ਭਾਗੋ ਦਾ ਇਤਿਹਾਸ ਪੜ੍ਹਿਆ ਵਾ, ਨਾ ਸਦਾ ਕੌਰ ਜੀ ਦਾ ਪੜ੍ਹਿਆ, ਨਾ ਮਹਾਰਾਣੀ ਜਿੰਦਾਂ ਦਾ ਪੜ੍ਹਿਆ, ਨਾ ਸਾਡੀਆਂ ਹੋਰ ਜਿਹੜੀਆਂ ਬਹੁਤ ਬਹਾਦਰ ਔਰਤਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਨਾਲ ਡਟ ਕੇ ਮੁਗਲਾਂ ਦੇ ਸਾਹਮਣੇ।